ਸਵਾਗਤ ਦੇਸ਼ ਵਿਦੇਸ਼ਾਂ ਵਿੱਚ ਬੈਠੇ ਸਾਰੇ ਦਰਸ਼ਕਾਂ ਨੂੰ। ਜੀ ਆਇਆਂ ਨੂੰ ਆਖਦੇ ਹਾਂ, ਨਿੱਘਾ ਸਵਾਗਤ ਕਰਦੇ ਹਾਂ ਜੀ ਪ੍ਰੋਗਰਾਮ ਗੱਲਾਂ ਤੇ ਗੀਤ।
ਅੱਛਾ,
ਮੈਂ ਹਾਂ ਨਵਜੋਤ ਕੌਰ। ਆਪ ਸਭ ਨੂੰ ਅੱਜ ਦੇ ਦਿਨ ਯਾਨੀ ਕਿ ਇੱਕੀ ਜੂਨ ਅੰਤਰਰਾਸ਼ਟਰੀ ਯੋਗਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਵਧਾਈਆਂ ਇਸ ਕਰਕੇ ਕਿ ਇਹ ਧਰਤੀ ਜਿੱਥੇ ਰਿਸ਼ੀਆਂ ਮੁਨੀਆਂ ਨੇ ਬਹੁਤ ਤਪ ਕੀਤੇ ਨੇ, ਉਹਦੇ ਨਾਲ ਇੱਕ ਹੋਰ ਸਿੱਧੀ ਵੀ ਪ੍ਰਾਪਤ ਕੀਤੀ ਹੈ ਜਿਹਨੂੰ ਕਿਹਾ ਜਾਂਦਾ ਹੈ ਯੋਗ। ਔਰ ਉਸ ਯੋਗ ਨੇ ਵਿਸ਼ਵ ਦੇ ਉੱਤੇ ਖਿਆਤੀ ਪ੍ਰਾਪਤ ਕੀਤੀ, ਪ੍ਰਸਿੱਧੀ ਪ੍ਰਾਪਤ ਕੀਤੀ ਹੈ। ਆਪਣੀ ਇਹਦੀ ਇੱਕ ਪਛਾਣ ਹੈ ਜੋ ਇਸ ਵੇਲੇ ਵਿਸ਼ਵ ਪੱਧਰ ਦੇ ਉੱਤੇ ਵੇਖੀ ਜਾ ਸਕਦੀ ਹੈ। ਸਵੇਰ ਤੋਂ ਤੁਸੀਂ ਸਿੱਧੇ ਪ੍ਰਸਾਰਣ ਦੇ ਨਾਲ ਜੁੜੇ ਹੋਏ ਸੀ, ਅਗਾਂਹ ਵੀ ਤੁਸੀਂ ਇਸ ਪ੍ਰਸਾਰਣ ਦੇ ਨਾਲ ਇਸੇ ਤਰ੍ਹਾਂ ਜੁੜੇ ਰਹੋਗੇ, ਜਿੱਥੇ ਸਾਡੇ ਆਪਣੇ ਭਾਰਤ ਦੇ ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਉਹ ਵੀ ਇਸ ਯੋਗ ਨੂੰ ਪੂਰੀ ਦੁਨੀਆ ਦੇ ਵਿੱਚ ਇੱਕ ਪਰਚਮ ਦੀ ਤਰ੍ਹਾਂ ਲਹਿਰਾਉਂਦੇ ਨਜ਼ਰ ਆਏ। ਉਹਨਾਂ ਨੇ ਹੀ ਇਹਦੀ ਇੱਕ ਮੁੱਢ ਬਣਾ ਕੇ ਲੋਕਾਂ ਦੇ ਮੋਹਰੇ ਸੋਵੀਅਤ ਸੰਮਤ ਦੇ ਵਿੱਚ ਜਾ ਕੇ ਤੇ ਇਹਦੇ ਇੱਕ ਜਿਹੜੇ ਆਯਾਮ ਨੇ ਲੋਕਾਂ ਤੀਕ ਪਹੁੰਚਾਏ। ਯੋਗ ਤੋਂ ਨਿਰੋਗ, ਇਹਦਾ ਸਫ਼ਰ ਜਿਹੜਾ ਹੈ ਉਹ ਘਰ ਘਰ ਤੋਂ, ਜਨ ਜਨ ਤੋਂ ਸ਼ੁਰੂ ਹੋਏਗਾ ਤੇ ਤਾਂ ਹੀ ਜਨ ਕਲਿਆਣ ਹੋਏਗਾ। ਅਸੀਂ ਜਦੋਂ ਛੋਟੇ ਸੀ ਉਸ ਵੇਲੇ ਨਾ ਘੁਸਮੁਸੇ ਜਿਹੀ, ਹਲੇ ਲੋ ਵੀ ਪੂਰੀ ਤਰ੍ਹਾਂ ਫੁੱਟੀ ਨਹੀਂ ਸੀ ਹੁੰਦੀ, ਚਾਨਣ ਨਹੀਂ ਸੀ ਹੋਇਆ ਹੁੰਦਾ, ਤੇ ਵੱਡੇ ਬਾਬਾ ਜੀ ਪਹਿਲਾਂ ਵਿਹੜੇ 'ਚ ਤੁਰਦੇ ਫਿਰਦੇ, ਉਸ ਤੋਂ ਬਾਅਦ ਇੱਕ ਜਗ੍ਹਾ ਤੇ ਆ ਕੇ ਉਹਨਾਂ ਨੇ ਬਹਿ ਜਾਣਾ ਤੇ ਉਹਨਾਂ ਨੇ ਉਹ ਜਿਹੜਾ ਸਾਹ ਭਰਨ ਦੀ ਕਿਰਿਆ, ਕਿਉਂਕਿ ਅਸੀਂ ਛੋਟੇ ਸੀ ਸਾਨੂੰ ਪਤਾ ਨਹੀਂ ਸੀ ਹੁੰਦਾ, ਆਵਾਜ਼ਾਂ ਆਉਣੀਆਂ ਇਦਾਂ ਕਰਕੇ, ਅਸੀਂ ਹੱਸਦੇ ਰਹਿਣਾ ਕਿ ਬਾਬਾ ਜੀ ਕੀ ਕਰੀ ਜਾਂਦੇ ਨੇ, ਤੇ ਉਹਨਾਂ ਨੇ ਅੱਗੋਂ ਕਹਿਣਾ ਮੈਂ ਯੋਗਾ ਕਰਦਾ, ਇਹਦੇ ਨਾਲ ਸਰੀਰ ਕਾਇਮ ਰਹਿੰਦਾ, ਮੈਂ ਤਾਂ ਹੀ ਤੇ ਭੱਜਿਆ ਫਿਰਦਾ। ਉਦੋਂ ਸ਼ਾਇਦ ਉਹ ਗੱਲ ਸਮਝ ਨਹੀਂ ਸੀ ਆਉਂਦੀ, ਤੇ ਹੁਣ ਹੁਣ ਇਹਦਾ ਮਤਲਬ ਵੀ ਸਮਝ ਆ ਚੁੱਕਾ ਹੈ, ਇਹਦੇ ਆਸਣ ਵੀ ਸਮਝ ਆ ਚੁੱਕੇ ਨੇ, ਇਹਦਾ ਤਰੀਕਾ ਵੀ ਸਮਝ ਆ ਚੁੱਕਾ ਹੈ। ਤੇ ਜੇ ਥੋੜ੍ਹੀਆਂ ਜਿਹੀਆਂ ਬਰੀਕੀਆਂ ਹਾਲੇ ਹੋਰ ਪਤਾ ਕਰਨੀਆਂ ਨੇ ਤੇ ਉਹਦੇ ਵਾਸਤੇ ਪ੍ਰੋਗਰਾਮ ਗੱਲਾਂ ਤੇ ਗੀਤ ਵਿੱਚ ਮਾਹਿਰ ਮਹਿਮਾਨ ਉਚੇਚੇ ਤੌਰ ਦੇ ਉੱਤੇ ਆਪਣੇ ਰੁਝੇਵਿਆਂ 'ਚ ਸਮਾਂ ਕੱਢ ਕੇ ਲਿਆਏ ਨੇ ਮੇਰੇ ਲਈ, ਤੁਹਾਡੇ ਲਈ, ਸਭਨਾਂ ਦੇ ਲਈ। ਤੇ ਆਓ ਫਿਰ ਤੁਹਾਨੂੰ ਮਿਲਾਉਂਦੇ ਹਾਂ ਜੀ ਉਹਨਾਂ ਦੇ ਨਾਲ, ਵੈਦਿਆ ਤੇ ਯੋਗਾਚਾਰਿਆ ਸ਼ਿਵੇਂਦਰ ਕੁਮਾਰ ਜੀ ਤੇ ਉਹਨਾਂ ਦੇ ਨਾਲ ਯੋਗਾਚਾਰਿਆ ਧਰਮੇਂਦਰ ਜੀ। ਅੱਜ ਜਿਹੜੇ ਨੇ ਯੋਗਾ ਦਿਵਸ, ਅੰਤਰਰਾਸ਼ਟਰੀ ਯੋਗਾ ਦਿਵਸ ਤੇ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਥੋੜ੍ਹੇ ਥੋੜ੍ਹੇ ਨੁਕਤੇ, ਥੋੜ੍ਹੀਆਂ ਜਿਹੀਆਂ ਬਰੀਕੀਆਂ, ਕਿਉਂਕਿ ਭੱਜ ਦੌੜ ਦੀ ਜ਼ਿੰਦਗੀ ਹੈ, ਜੇ ਯੋਗ ਆਸਾਨ ਹੈ ਕਿਉਂਕਿ ਆਸਣ ਤੇ ਆਸਾਨ ਇਹਨਾਂ ਦਾ ਹੀ ਕੁਝ ਤਾਲਮੇਲ ਜਿਹੜਾ ਨਾ ਉਹ ਯੋਗ ਦੇ ਵਿੱਚ ਹੈ। ਫਿਰ ਅਸੀਂ ਸਾਰੀਆਂ ਕੋਸ਼ਿਸ਼ਾਂ ਕਰਾਂਗੇ ਜੀ ਅੱਜ ਇਸ ਪ੍ਰੋਗਰਾਮ ਦੇ ਵਿੱਚ, ਜਿੰਨਾ ਸਾਡੇ ਕੋਲ ਸਮਾਂ ਹੈ ਉਹਦੇ ਵਿੱਚ ਰਹਿੰਦਿਆਂ ਤੁਹਾਡੇ ਤੀਕ ਅਸੀਂ ਇਹ ਸਾਰੇ ਦੇ ਸਾਰੇ ਜਿਹੜੇ ਨੇ ਆਸਣ, ਉਹਨਾਂ ਦਾ ਮਹੱਤਵ ਕੀ ਹੈ, ਤੁਹਾਡੇ ਤੀਕ ਲੈ ਕੇ ਆਵਾਂਗੇ। ਸਰ ਬਹੁਤ ਬਹੁਤ ਸਵਾਗਤ ਪ੍ਰੋਗਰਾਮ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ। ਆਪ ਸਭ ਨੂੰ ਯੋਗ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ।
ਜੀ, ਅਸੀਂ ਸਵੇਰ ਤੋਂ ਇਹਦੀ ਜਾਣਕਾਰੀ ਵੀ ਲੈ ਲਈ, ਇਤਿਹਾਸ ਸਾਨੂੰ ਪਤਾ ਹੈ ਕਿ ਇਹਦਾ ਇਤਿਹਾਸ, ਇਹਦਾ ਮੁੱਢ ਕਦੋਂ ਬੱਝਾ।
ਤੇ ਜੀ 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 ਜੀ
ਠੀਕ ਹੈ ਜੀ, ਸਾਡੇ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਮੋਦੀ ਜੀ ਨੇ ਬੜੇ ਖੁਲਾਸੇ ਦੇ ਨਾਲ ਸਾਰਾ ਕੁਝ ਜਿਹੜਾ ਹੈ ਉਹ ਲੋਕਾਂ ਤੀਕ ਪਹੁੰਚਾਇਆ, ਆਮ ਜਨਤਾ ਤੀਕ ਇਹਦੇ ਬਾਰੇ ਉਹਨਾਂ ਨੇ ਸਾਰਾ ਕੁਝ ਖੁਲਾਸੇ ਨਾਲ ਦੱਸ ਦਿੱਤਾ।
ਜੀ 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 ਜੀ।
ਤੁਹਾਡੇ ਕੋਲੋਂ ਇਹ ਜਾਣਨਾ ਹੈ ਕਿ ਯੋਗ ਆਸਨ ਆਸਾਨ ਜ਼ਿੰਦਗੀ ਨੂੰ ਚੰਗੇ ਤਰੀਕੇ ਨਾਲ ਜਿਉਣ ਵਾਸਤੇ ਇਹ ਯੋਗ ਜਿਹੜਾ ਹੈ ਨਾ ਇੱਕ ਵਰਦਾਨ ਸਾਬਿਤ ਹੁੰਦਾ ਸਾਡੇ ਲਈ।
ਦੇਖੋ, ਯੋਗ ਜਾਂ ਆਸਨ ਜਾਂ ਆਸਾਨ ਇੱਕ ਇੱਕੋ ਹੀ ਚੀਜ਼ ਹੈ, ਕਿਉਂਕਿ ਜਦੋਂ ਇੱਕ ਆਸਾਨ ਤਰੀਕੇ ਨਾਲ ਰਹੀਏ ਉਹ ਇੱਕ ਜੀਵਨ ਸਾਡਾ ਯੋਗ ਹੈ।
ਜੀ ਜੀ
ਜੇ ਤਾਂ ਅਸੀਂ ਉਲਝ ਗਏ ਤੇ ਫਿਰ ਤਾਂ ਤਣਾਅ ਵੀ ਵੱਧ ਗਿਆ ਤੇ ਸਿਹਤ ਵੀ ਖਰਾਬ ਹੋ ਗਈ। ਇੱਕ ਦਾ ਅੱਜ ਦੀ ਤਰੀਕ 'ਚ ਵੈਸੇ ਵੀ ਜਿਹੜਾ ਲਾਈਫ ਸਟਾਈਲ ਬਹੁਤ ਤੇਜ਼ੀ ਨਾਲ ਆਧੁਨਿਕ ਕਹਿ ਲਓ ਜਾਂ ਕਹਿ ਲਓ ਸੁਪਰਸੋਨਿਕ ਸਪੀਡ ਨਾਲ ਸਾਡਾ ਮਨ ਵੀ ਸੁਪਰਸੋਨਿਕ ਸਪੀਡ 'ਚ ਵਧੀ ਜਾ ਰਿਹਾ।
ਜੀ।
ਉਹ ਉਹਦੇ ਨਾਲ ਕਿਹਾ ਹੈ ਕਿ ਹਰ ਬੰਦਾ ਇੱਕ ਬਿਨਾਂ ਮਤਲਬ ਦੇ ਤਣਾਅ ਦੇ ਵਿੱਚ ਜੇ ਮੋਬਾਈਲ ਲੈ ਕੇ ਬੈਠਾ ਤੇ ਐਂ ਕਰੀ ਜਾਏਗਾ, ਨਹੀਂ ਕੁਛ ਕਰੇਗਾ ਤਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਾਂ ਜਿਹੜਾ ਯੋਗ ਕਰਦੇ ਹਾਂ ਇਹ ਹੌਲੀ ਹੌਲੀ ਸਾਨੂੰ ਇਸ ਆਦਤ ਤੋਂ ਵੀ ਛੁਟਕਾਰਾ ਪਵਾਉਂਦਾ ਹੈ, ਇੱਕ ਆਪਣਾ ਜੀਵਨ ਨੂੰ ਸੁਖੀ ਕਰਦਾ ਹੈ।
ਹੂੰ
ਸਾਡੇ ਰਿਸ਼ੀ ਮੁਨੀਆਂ ਦੀ ਇੱਕ ਸ਼ੁਰੂ ਤੋਂ ਹੀ ਇੱਕ ਦੇਣ ਇਸੇ ਚੀਜ਼ ਨੂੰ ਲੈ ਕੇ ਸੀ ਕਿ ਬੰਦੇ ਦਾ ਵੱਧ ਤੋਂ ਵੱਧ ਤਣਾਅ ਘਟੇ, ਕਿਉਂਕਿ ਬਿਮਾਰੀਆਂ ਜਿਹੜੀਆਂ ਨੱਬੇ ਪ੍ਰਤੀਸ਼ਤ ਤੋਂ ਜ਼ਿਆਦਾ ਤਾਂ ਤਣਾਅ ਨਾਲ ਪੈਦਾ ਹੁੰਦੀਆਂ, ਤੇ ਬਾਕੀ ਜਿਹੜੀਆਂ ਦਸ ਪ੍ਰਤੀਸ਼ਤ ਕਹਿ ਲਓ ਕੋਈ ਐਕਸੀਡੈਂਟਲ ਹੋ ਗਈਆਂ ਜਾਂ ਕੁਛ ਵੈਸੇ ਹੋ ਗਈਆਂ, ਤੇ ਬਾਕੀ ਇਹਨਾਂ ਸਭ ਚੀਜ਼ਾਂ ਵਾਸਤੇ ਫਿਰ ਜਿਹੜਾ ਇੱਕ ਯੋਗ ਹੈ ਸਾਨੂੰ ਜੀਵਨ ਨੂੰ ਆਸਾਨ ਕਰ ਦਿੰਦਾ ਹੈ।
ਜੀ। ਹੂੰ ਹੂੰ ਜੀ। ਸ਼ਵਿੰਦਰ ਜੀ, ਅਸੀਂ ਰੋਜ਼ ਇੱਕ ਨਵੀਂ ਮੁਹਿੰਮ ਤੇ ਜਾਂਦੇ ਹਾਂ, ਕਿਉਂਕਿ ਹੁਣ ਇਸ ਵੇਲੇ ਦੀ ਜਿਹੜੀ ਜ਼ਿੰਦਗੀ ਹੈ ਨਾ, ਜਿਹਦੇ ਵਿੱਚ ਲੋਕ ਵਿਚਰ ਰਹੇ ਨੇ, ਉਹ ਹੈਗੀ ਬੜੀ ਤਣਾਅ ਵਾਲੀ ਭੱਜ ਦੌੜ ਦੀ ਜ਼ਿੰਦਗੀ।
ਜੀ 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 ਜੀ
ਜੇ ਘਰ ਦੇ ਵਿੱਚ ਚਾਰ ਮੈਂਬਰ ਨੇ, ਜਿਨ੍ਹਾਂ ਵਿੱਚ ਦੋ ਬੱਚੇ ਨੇ, ਦੋ ਸਿਆਣੇ ਨੇ, ਉਹ ਦੋਵੇਂ ਸਿਆਣੇ ਜਿਹੜੇ ਨੇ ਤਿਆਰ ਹੋ ਕੇ ਆਪਣੇ ਕੰਮਾਂ ਤੇ ਨਿਕਲ ਜਾਂਦੇ ਨੇ, ਜਿਹਦੇ ਵਿੱਚ ਆਦਮੀ ਵੀ ਹੈ, ਔਰਤ ਵੀ ਹੈ, ਤੇ ਆਥਣੇ ਘਰ ਪਰਤਦੇ ਨੇ।
ਜੀ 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 ਬਿਲਕੁਲ ਠੀਕ ਹੈ ਜੀ ਜੀ ਬਿਲਕੁਲ ਜੀ ਬਿਲਕੁਲ
ਤੇ ਉਹ ਜਿਹੜੀ ਭੱਜ ਦੌੜ ਦੀ ਜ਼ਿੰਦਗੀ ਹੈ, ਉਹਦੇ ਵਿੱਚ ਜੇ ਉਹ ਯੋਗ ਕਰਨਾ ਵੀ ਚਾਹੁੰਦੇ ਨੇ, ਸਮਾਂ ਨਹੀਂ।
ਜੀ
ਤੇ ਸਮਾਂ ਸੀਮਾ ਜਿਹੜੀ ਹੈ, ਉਹ ਜਿੰਨਾ ਵੀ ਸਮਾਂ ਉਹਨਾਂ ਦੇ ਕੋਲ ਹੈ, ਉਹਦੇ ਵਾਸਤੇ ਕਿਹੜੇ ਆਸਨ ਜਿਹੜੇ ਕਰਨੇ ਚਾਹੀਦੇ ਆ ਜਾਂ ਹਲਕੇ ਫੁਲਕੇ ਜਿਹੜੇ ਆਸਨ ਨੇ, ਜਿਹੜੇ ਤੁਹਾਨੂੰ ਆਪਣੀ ਨਿੱਤ ਦੀ ਜਿਹੜੀ ਜਿਹੜੀ ਦਿਨਚਰਿਆ ਹੈ, ਰੋਜ਼ ਦੀ ਜਿਹੜੀ ਰੂਟੀਨ ਹੈ, ਇੱਕ ਤੇ ਉਹਨੂੰ ਊਰਜਾ ਦੇਵੇ, ਦੂਜਾ ਉਹਦੇ ਸਰੀਰ ਦੇ ਵਿੱਚ ਜੇ ਕੋਈ ਵਿਕਾਰ ਹੈ, ਕੋਈ ਵੱਧ ਹੈ, ਉਹਨੂੰ ਵੀ ਥੋੜ੍ਹਾ ਜਿਹਾ ਨਿਕਾਸੀ ਦੇਵੇ।
ਜੀ ਜੀ ਹੈ। ਐਸੀ ਕੋਈ ਗੱਲ ਨਹੀਂ ਹੈ ਕਿ ਯੋਗ ਇੱਕ ਐਸੀ ਚੀਜ਼ ਹੈ ਜਿਹੜੀ ਸਮੇਂ ਵਿੱਚੋਂ ਹੀ ਸਮਾਂ ਕੱਢ ਲੈਂਦੀ ਹੈ ਆਪਣੇ ਆਪ।
ਜੀ।
ਮੰਨ ਲਓ ਜਿੱਦਾਂ ਹੁਣ ਤੁਸੀਂ ਰਸੋਈ 'ਚ ਹੀ ਖੜ੍ਹੇ ਹੋ, ਆਪਾਂ ਨੂੰ ਜ਼ਰੂਰੀ ਤਾਂ ਨਹੀਂ ਕਿ ਯੋਗ ਆਸਨ ਹੀ ਚਾਹੀਦਾ ਹੈ।
ਹੂੰ ਹੂੰ
ਆਪਾਂ ਰਸੋਈ 'ਚ ਖੜੇ ਖੜੇ ਤਾੜ ਆਸਨ ਕਰ ਸਕਦੇ ਹਾਂ, ਪੰਜਾਂ ਦੇ ਭਾਰ ਖੜੇ ਹੋ ਕੇ ਤਾੜ ਆਸਨ ਛੋਟਾ, ਤਾੜ ਆਸਨ ਬੜਾ।
ਜੀ ਜੀ
ਤਾੜ ਆਸਨ ਦੇ ਹੀ ਕਈ ਰੂਪ ਨੇ, ਸੱਤ ਅੱਠ ਰੂਪ ਤਾਂ ਤਾੜ ਆਸਨ ਦੇ।
ਜੀ
ਜੇ ਇਕੱਲੇ ਰਸੋਈ 'ਚ ਜਿੱਦਾਂ ਹੁਣ ਸਬਜ਼ੀ ਬਣਾਉਂਦੇ ਬਣਾਉਂਦੇ ਦਸ ਮਿੰਟ ਉਹ ਕਰ ਲਏ ਤੇ ਉਹਦੇ ਨਾਲ ਹੀ ਸਰੀਰ ਨੂੰ ਤੇ ਆਪਣੇ ਮਨ ਨੂੰ ਬੜਾ ਆਰਾਮ ਮਿਲਣ ਲੱਗ ਪੈਂਦਾ।
ਜੀ। ਯੋਗਾਚਾਰਿਆ ਧਰਮਿੰਦਰ ਜੀ ਵੀ ਸਾਡੇ ਨਾਲ ਨੇ।
ਬਿਲਕੁਲ ਜੀ, ਬਿਲਕੁਲ
ਸੋ ਤਾੜ ਆਸਨ ਦੇ ਬਾਰੇ ਜਿਵੇਂ ਤੁਸੀਂ ਦੱਸਿਆ ਕਿ ਤਾੜ ਆਸਨ ਜਿਹੜਾ ਹੈ ਉਹ ਵੱਡਾ ਛੋਟਾ ਉਹਦੀ ਜਾਣਕਾਰੀ ਦਿੱਤੀ ਹੈ, ਸੋ ਸਾਨੂੰ ਉਹ ਵੀ ਥੋੜਾ ਜਿਹਾ ਉਹਨਾਂ ਦੇ ਰਾਹੀਂ।
ਜੀ ਜੀ। ਸਾਨਾ ਪਹਿਲੇ ਤਾਂ ਦੇਖੋ, ਇਸ ਨੂੰ ਇੱਕ ਕਿਸਮ ਦਾ ਸੂਖਸ਼ਮ ਯੋਗ ਜਾਂ ਸੂਖਸ਼ਮ ਯੋਗ ਕਿਰਿਆ ਕਿਹਾ ਜਾਂਦਾ ਹੈ।
ਜੀ ਜੀ
ਹੁੰਦਾ ਕਿਆ ਹੈ ਕਿ ਜਦੋਂ ਆਪਾਂ ਸਰੀਰ ਨੂੰ ਸਾਨਾ ਪਹਿਲੇ ਇੱਕ ਰਿਲੈਕਸ 'ਚ ਲੈ ਕੇ ਆਈਏ, ਜਿੱਦਾਂ ਹੁਣ ਪੰਜਿਆਂ ਦੇ ਉੱਤੇ ਖੜੇ ਹੋ ਕੇ ਪੰਜੇ ਅੱਗੇ ਪਿੱਛੇ ਕਰਨੇ ਹੈ।
ਜੀ ਜੀ। ਹੂੰ ਹੂੰ
ਇਹ ਦੇਖੋ, ਪੰਜੇ ਅੱਗੇ ਪਿੱਛੇ ਕਰਨਗੇ ਆਪਣਾ ਆਪਾਂ, ਹਾਂ, ਇਹ ਪੰਜੇ ਅੱਗੇ ਪਿੱਛੇ ਕੀਤੇ ਹੈ, ਆਪਣੇ ਆਪ ਹੀ ਪੰਜੇ ਉੱਪਰ। ਦੇਖੋ ਸਰੀਰ ਨੂੰ ਜਦੋਂ ਆਪਾਂ ਸਰੀਰ ਨੂੰ ਉੱਪਰ ਲੈ ਕੇ ਜਾਂਦੇ ਹਾਂ ਤੇ ਇਸ ਦੇ ਵਿੱਚ ਸਰੀਰ ਨੂੰ ਇੱਕ ਤਣਾਅ ਮਿਲਦਾ ਹੈ।
ਜੀ
ਜਿਹੜਾ ਤਣਾਅ ਹੈ ਉਹ ਸਰੀਰ ਨੂੰ ਦੀ ਜਿਹੜੀ ਬਾਕੀ ਮਾਸਪੇਸ਼ੀਆਂ ਨੇ ਉਸ ਨੂੰ ਰਿਲੀਫ ਕਰਦਾ, ਜਿਹੜਾ ਖਿੱਚ ਜਿਹੜੀ ਮਿਲਦੀ ਹੈ, ਜਿਹੜਾ ਖੂਨ ਦੀ ਸਰਕੂਲੇਸ਼ਨ ਪੈਰਾਂ ਤੋਂ ਸਿਰ ਤੱਕ ਪੂਰੀ ਚੱਲਣੀ ਚਾਹੀਦੀ, ਇਹ ਉਸ ਨੂੰ ਹੌਲੀ ਹੌਲੀ ਠੀਕ ਕਰਨਾ ਚਾਹੁੰਦਾ।
ਜੀ। ਜਿਹੜੀ ਖਿੱਚ ਮਿਲਦੀ ਹੈ। ਜੀ
ਇੱਕ ਵਾਰੀ ਦੁਬਾਰਾ ਜਿਹੜਾ ਤਾੜ ਆਸਨ ਹੌਲੀ ਹੌਲੀ ਕਰਕੇ ਦਿਖਾਲਦੇ ਹੈ ਤੇ ਇਸ ਦੇ ਨਾਲ ਜਦੋਂ ਤੁਸੀਂ ਇਹਨਾਂ ਤਾੜਾ ਦੇਖੋ ਕਿ ਚਿਹਰੇ ਦੇ ਵਿੱਚ, ਪੈਰਾਂ ਦੇ ਵਿੱਚ ਇੱਕ ਜਿਹਨੂੰ ਕਹੀਏ ਕਿ ਅੱਜ ਦੀ ਭਾਸ਼ਾ 'ਚ ਕਹੀਏ ਇੱਕ ਟੈਨਸ਼ਨ, ਜੋ ਦੂਸਰੀ ਟੈਨਸ਼ਨ ਨਹੀਂ, ਇੱਕ ਜਿਹੜੀ ਟੈਨਸ਼ਨ ਜਿਹੜੀ ਸਰੀਰ ਨੂੰ ਰਿਲੀਫ ਕਰੇ ਟੈਨਸ਼ਨ, ਇਹ ਉਹ ਟੈਨਸ਼ਨ ਇੱਕ ਪੈਦਾ ਹੋ ਕੇ ਸਰੀਰ ਨੂੰ ਰਿਲੀਫ ਕਰਦੀ ਹੈ
ਜੀ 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 ਜੀ। ਮੈਂ ਗੱਲ ਕਰ ਰਹੀ ਸੀ ਕਿ ਉਹ ਆਸਾਨ ਜਿਹੜੇ ਆਸਣ ਨੇ, ਜਿਹੜੇ ਆਮ ਤੌਰ ਤੇ ਜਿਵੇਂ ਸਿੱਧੀ ਸਰਲ ਭਾਸ਼ਾ 'ਚ ਕਹਿ ਕਿ ਤੁਸੀਂ ਬੈੱਡ ਤੇ ਬੈਠ ਕੇ ਵੀ ਉਹ ਆਸਨ ਕਰ ਸਕਦੇ ਹੋ ਜਿਹੜੇ ਤੁਹਾਡਾ ਤਣਾਅ ਦੂਰ ਕਰਨ, ਤੁਹਾਡੀ ਕਾਇਆ ਨੂੰ ਨਿਰੋਗ ਬਣਾਉਣ।
ਜੀ। ਥੋੜਾ ਜੀ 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 ਜੀ
ਤੇ ਇੱਕ ਜਿਹੜੀ ਇਸ ਵੇਲੇ ਦੀ ਸਮੱਸਿਆ ਹੈ ਸਭ ਤੋਂ ਵੱਡੀ, ਉਹ ਹੈ ਵੀ ਜਿਹਨੂੰ ਵੀ ਤੁਸੀਂ ਪੁੱਛੋਗੇ ਨਾ, ਹਰ ਤੀਸਰਾ ਮਨੁੱਖ ਤੁਹਾਨੂੰ ਇਹ ਕਹੇਗਾ ਨੀਂਦ ਹੀ ਨਹੀਂ ਆਉਂਦੀ ਜਾਂ ਨੀਂਦ ਪੂਰੀ ਨਹੀਂ ਹੁੰਦੀ।
ਠੀਕ ਹੈ
ਸੋ ਇਸ ਇਹਨਾਂ ਚੀਜ਼ਾਂ ਬਾਰੇ ਸਾਨੂੰ ਜ਼ਰੂਰ ਜਾਣਕਾਰੀ ਦਿਓ।
ਜੀ। ਦੇਖੋ, ਜਿਸ ਤਰ੍ਹਾਂ ਹੁਣ ਆਪਾਂ ਅਕਸਰ ਮੰਨ ਲਓ ਨੌ ਸਾਢੇ ਨੌ ਵਜੇ ਅਮੂਮਨ ਜਿਹੜੀ ਹੈ ਰੋਟੀ ਅਸੀਂ ਲੋਕ ਖਾ ਲੈਂਦੇ ਹਾਂ।
ਜੀ।
ਕਈ ਵਾਰੀ ਜੇ ਲੇਟ ਹੀ ਹੁੰਦੇ ਤੇ ਵੈਸੇ ਤਾਂ ਬਿਸਤਰ ਤੇ ਸੌਣ ਦਾ ਸਮਾਂ ਦੋ ਘੰਟੇ ਦਾ ਫਰਕ ਹੈ, ਪਰ ਲੇਕਿਨ ਆਪਾਂ ਹੁਣ ਤੁਹਾਨੂੰ ਕੁਝ ਐਸੇ ਆਸਨ ਦੱਸਦੇ ਹਾਂ ਜਿਹੜੇ ਮੰਨ ਲਓ ਨੀਂਦ ਨਹੀਂ ਆਉਂਦੀ ਔਰ ਆਪਾਂ ਖਾਣਾ ਖਾ ਕੇ ਤੇ ਬੈੱਡ ਤੇ ਬਹਿ ਚੁੱਕੇ ਹਾਂ।
ਜੀ ਹੂੰ
ਖਾਣਾ ਖਾ ਕੇ ਜਿਹੜਾ ਬੈੱਡ ਤੋਂ ਬਹਿਣ ਤੋਂ ਵਧੀਆ ਆਸਨ ਹੈ ਵਜਰ ਆਸਨ ਹੁੰਦਾ, ਪਰ ਉਸ ਤੋਂ ਪਹਿਲੇ ਮੈਂ ਤੁਹਾਨੂੰ ਕੁਝ ਸੂਖਸ਼ਮ ਯੋਗ ਜਿਹੜੇ ਕੁਝ ਦੱਸਾਂਗਾ ਤਾਂ ਕਿ ਜਿਹਦੇ ਨਾਲ ਤੁਹਾਡੇ ਸਰੀਰ ਦੇ ਮਸਲ ਰਿਲੈਕਸ ਹੋ ਜਾਣ ਤੇ ਦਿਮਾਗ।
ਜੀ
ਇਹ ਹੈ ਵਜਰ ਆਸਨ।
ਜੀ।
ਵਜਰ ਆਸਨ ਜਿਹੜਾ ਹੈ ਕਿ ਖਾਣਾ ਖਾਣ ਤੋਂ ਬਾਅਦ ਮੰਨ ਲਓ ਖਾਣਾ ਖਾਧਾ ਹੈ, ਪੰਜਾਹ ਮੀਟਰ ਸੌ ਮੀਟਰ ਥੋੜਾ ਚੱਲੇ ਤੇ ਇਸ ਤਰ੍ਹਾਂ ਇਸ ਵਜਰ ਆਸਨ।
ਹੂੰ ਹੂੰ
ਵਜਰ ਮਤਲਬ ਇੱਕ ਧਾਤੂ ਹੈ ਜਿਹੜੀ ਸਰੀਰ ਨੂੰ ਵਜਰ ਕਰ ਦਿੰਦੀ, ਵਜਰ ਧਾਤੂ, ਜਿੱਦਾਂ ਹਨੂੰਮਾਨ ਜੀ ਦੀ ਗਦਾ ਵਜਰ ਦੀ ਗਿਣੀ ਜਾਂਦੀ ਸੀ, ਇਹ ਸਰੀਰ ਨੂੰ ਵਜਰ ਕਰ ਦਿੰਦੀ ਸੀ।
ਜੀ ਜੀ
ਨਿਰੋਗ ਮੁਕਤ ਹੋਏਗਾ ਸਰੀਰ ਤੇ ਵਜਰ ਹੋਏਗਾ।
ਹੂੰ
ਤੇ ਇਸ ਦਾ ਜਿੰਨੀ ਦੇਰ ਕੁਝ ਬਹਿ ਸਕਦੇ ਹੋ, ਜਿੰਨਾ ਕੋਲ ਨਹੀਂ ਬੈਠਿਆ ਜਾ ਸਕਦਾ ਜਾਂ ਘੁੱਟਣੇ ਦੀ ਤਕਲੀਫ ਹੈ, ਉਹ ਥੋੜਾ ਸਰਾਣਾ ਪੈਰਾਂ ਦੇ ਇੱਥੇ ਦੇ ਕੇ ਤੇ ਉਹਦੀ ਸਪੋਰਟ ਲੈ ਕੇ ਵੀ ਬਹਿ ਸਕਦੇ।
ਜੀ। ਜੀ ਜੀ
ਨਹੀਂ ਉਹਦੇ ਤੇ ਬਹਿ ਸਕਦੇ ਤੇ ਥੋੜਾ ਇਹ ਗੋਡਿਆਂ ਦੇ ਪਾਰ ਖੜੇ ਹੋ ਕੇ ਦਿਖਾਣਾ ਤੁਸੀਂ ਉਸ਼ਟਰ ਹਾ ਅਰਧ ਉਸ਼ਟਰਾਸਨ ਇਹਨੂੰ ਵੈਸੇ ਇੱਕ ਕਿਸਮ ਦਾ ਕਹਿੰਦੇ, ਇਸ ਤਰ੍ਹਾਂ ਹੀ ਬੈਠ ਜਾਣ।
ਜੀ।
ਇਸ ਤਰ੍ਹਾਂ ਬੈਠਣ ਦੇ ਨਾਲ ਜਾਂ ਇਦਾਂ ਹੀ ਥੋੜੇ ਥੋੜੇ ਬੈੱਡ ਦੇ ਉੱਤੇ ਸੈਰ ਕਰ ਲੈਣ, ਅੱਗੇ ਪਿੱਛੇ ਥੋੜਾ।
ਜੀ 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 ਥੋੜਾ ਜਿਹਾ ਥੋੜਾ ਕਦਮ ਅੱਗੇ ਚੱਲੇ, ਇਸੇ ਤਰ੍ਹਾਂ ਹੀ ਗੋਡਿਆਂ ਭਾਰ ਥੋੜਾ ਥੋੜਾ ਪਿੱਛੇ।
ਹਾਂ, ਕਿਉਂਕਿ ਇੱਥੇ ਹਾਂ ਉਦੋਂ ਕਿਉਂਕਿ ਜੇ ਗੋਡਿਆਂ ਦੇ ਵਿੱਚ ਜੇ ਦਰਦ ਵੀ ਹੈ, ਬੈੱਡ ਦੇ ਉੱਤੇ ਬੈੱਡ ਨਰਮ ਹੁੰਦਾ ਤਾਂ ਦਰਦ ਵੀ ਮਹਿਸੂਸ ਨਹੀਂ ਹੋਏਗੀ।
ਨਹੀਂ ਹੋਏਗੀ।
ਨਹੀਂ ਵੀ ਸੈਰ ਕਰ ਸਕਦੇ ਤੁਸੀਂ, ਇਦਾਂ ਬੈੱਡ ਦੇ ਉੱਤੇ ਬੈਠ ਕੇ ਪੰਜ ਦਸ ਮਿੰਟ ਹੀ ਸੈਰ ਕਰ ਲਓ ਤੁਸੀਂ ਅੱਗੇ ਪਿੱਛੇ, ਮਸਲ ਰਿਲੈਕਸ ਹੋ ਗਿਆ, ਪੰਜੇ ਰਿਲੈਕਸ ਹੋ ਗਏ, ਨਾਲ ਹੀ ਦਿਮਾਗ ਹੌਲੀ ਹੌਲੀ ਰਿਲੈਕਸ ਹੋਣ ਲੱਗ ਪੈਂਦਾ।
ਜੀ। ਜੀ। ਜੀ।
ਇਹ ਵੀ ਇੱਕ ਨੀਂਦ ਨੂੰ ਅੱਛਾ ਹੌਲੀ ਹੌਲੀ ਖਾਣੇ ਨੂੰ ਪਚਾਉਣਾ, ਖਾਣੇ ਨੂੰ ਨੀਂਦ ਆਉਣਾ ਹੁੰਦਾ ਕਿਆ ਕਿ ਨੀਂਦ ਜੇ ਆ ਵੀ ਗਈ, ਖਾਣਾ ਪਚਿਆ ਨਹੀਂ ਤੇ ਉਹ ਵੱਤ ਆ ਕੇ ਬਾਹਰ ਆ ਕੇ ਐਸਿਡਿਟੀ ਆ ਕੇ ਬਾਹਰ ਹੋ ਜਾਂਦੇ, ਇਹ ਹੌਲੀ ਹੌਲੀ ਉਸ ਨੂੰ ਪਚਾ ਦਿੰਦਾ ਹੈ।
ਜੀ। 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 ਜੀ।
ਉਸ ਤੋਂ ਬਾਅਦ ਬੈਠੇ ਬੈਠੇ ਬੈੱਡ ਤੇ ਕਰਨ ਵਾਲੇ ਜਿਹੜੇ ਸੂਖਸ਼ਮ ਯੋਗ ਹੈ, ਥੋੜਾ ਬੈਠ ਜਾਓ, ਪੰਜਿਆਂ ਨੂੰ ਅੱਗੇ ਪਿੱਛੇ ਹਿਲਾਣਾ, ਅੱਗੇ ਇਸ ਤਰ੍ਹਾਂ ਤੁਹਾਨੂੰ ਕਰਕੇ ਦਿਖਾਲਦੇ ਆ ਹਰ ਤਰ੍ਹਾਂ ਦੇ ਪੰਜੇ ਦੇ ਯੋਗ, ਪੈਰਾਂ ਨੂੰ ਘੁਮਾਉਣਾ।
ਹੂੰ। ਜੀ ਜੀ ਜੀ। ਜੀ।
ਇਹਦੇ ਨਾਲ ਕਿਹਾ ਹੈ ਕਿ ਜੀ ਦੇਖੋ ਜਿੰਨੀਆਂ ਵੀ ਐਕੂਪ੍ਰੈਸ਼ਰ ਕਹਿ ਲਓ ਜਾਂ ਜੋ ਕਹਿ ਲਓ ਕਿ ਸਾਡੀ ਨਾੜਾਂ ਹੱਥ ਔਰ ਪੈਰਾਂ 'ਚ ਹੀ ਚੱਲਦੀਆਂ ਹੈ।
ਜੀ।
ਜਦੋਂ ਆਪਾਂ ਪੈਰਾਂ ਨੂੰ ਅਸੀਂ ਹਲਕੇ ਹਲਕੇ ਘੁਮਾਉਂਦੇ ਹਾਂ, ਇੱਕ ਕਿਸਮ ਦੀ ਐਕੂਪ੍ਰੈਸ਼ਰ ਸਾਡਾ ਆਪਣੇ ਆਪ ਹੀ ਹੋ ਜਾਂਦਾ।
ਜੀ। ਜੀ, ਇੱਕ ਚੱਕਰ ਦੇ ਤੌਰ ਤੇ ਜਦੋਂ ਘੁਮਾ ਰਹੇ ਆ, ਜਿਵੇਂ ਕਿ ਇਸ ਵੇਲੇ ਜੇ ਯੋਗਾਚਾਰਿਆ ਧਰਮਿੰਦਰ ਕੁਮਾਰ ਜੀ ਉਹ ਪੈਰਾਂ ਨੂੰ ਘੁਮਾ ਰਹੇ ਨੇ ਤੇ ਉਹਦੇ ਨਾਲ ਇਹ ਜਿਹੜਾ ਬਾਡੀ ਦੇ ਵਿੱਚ, ਸਰੀਰ ਦੇ ਵਿੱਚ ਇੱਕ ਖਿਚਾਅ ਮਹਿਸੂਸ ਵੀ ਹੁੰਦਾ ਪਿਆ।
ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ ਜਿਹੜਾ ਘੁਮਾ ਰਿਹਾ ਜੀ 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 ਬਲੱਡ ਸਰਕੂਲੇਸ਼ਨ ਹੋ ਗਿਆ, ਰਿਲੈਕਸੇਸ਼ਨ ਸ਼ੁਰੂ ਹੋ ਗਈ।
ਜੀ।
ਤੇ ਉਹਦੇ ਨਾਲ ਕਿਹਾ ਹੈ ਕਿ ਐਕੂਪ੍ਰੈਸ਼ਰ ਵੀ ਤੁਹਾਡਾ ਹੋ ਗਿਆ, ਬਲੱਡ ਸਰਕੂਲੇਸ਼ਨ ਵੀ ਹੋ ਗਈ, ਹੌਲੀ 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 ਦਿਮਾਗ ਨੂੰ ਜਿਹੜਾ ਹੈ ਆਰਾਮ ਮਿਲਣ ਲੱਗ ਪੈਂਦਾ।
ਜੀ।
ਬਲਾ- ਜਿਹੜਾ ਦਿਮਾਗ ਨੂੰ ਖੂਨ ਦਾ ਸਰਕੂਲੇਸ਼ਨ ਪੂਰਾ ਹੋਇਆ, ਉਹਦੇ ਨਾਲ ਫਿਰ ਥੋੜਾ ਨੀਂਦ ਨੂੰ ਇਸ ਤੋਂ ਬਾਅਦ ਇਸ ਤੋਂ ਬਾਅਦ ਅਗਲਾ ਜਿਹੜਾ ਹੈ ਥੋੜਾ ਬੈਠ ਇਸੇ ਤਰ੍ਹਾਂ ਹੀ ਲੇਟੇ ਲੇਟੇ ਗੋਡੇ ਥੋੜਾ ਮੋੜਨੇ ਹੈ, ਅੱਡੀਆਂ ਨੂੰ ਰਗੜਨਾ ਹੈ।
ਜੀ। ਹਾਂਜੀ। ਜੀ।
ਇਹ ਦੇਖੋ, ਜਦੋਂ ਅੱਡੀਆਂ ਨੂੰ ਤੁਸੀਂ ਰਗੜਦੇ ਰਗੜ ਕੇ ਦੇਖੋ ਕਦੀ ਘਰੇ ਬੈੱਡ ਦੇ ਉੱਤੇ ਲੇਟੇ ਲੇਟੇ ਸਿੱਧਾ ਹੀ ਦਿਮਾਗ, ਅੱਡੀ ਦੀ ਰਗੜ ਜਿਹੜੀ ਹੈ ਸਿੱਧੀ ਦਿਮਾਗ ਦੇ ਉੱਪਰ ਜਾ ਰਹੀ ਹੈ।
ਜੀ। ਜੀ।
ਕਦੀ ਵੀ ਘਰੇ ਕਰਕੇ ਦੇਖੋ ਨਾ, ਇਹ ਸਿੱਧੀ ਰਗੜ ਜਿਹੜੀ ਹੈ ਨਾ ਦਿਮਾਗ ਤੇ ਜਾ ਰਹੀ, ਔਰ ਇੱਕਦਮ ਮਸਲ ਜਿਹੜਾ ਨਾ ਦਿਮਾਗ ਦੇ ਔਰ ਪੈਰਾਂ ਦੇ ਦੋਨੋਂ ਉਸੇ ਵੇਲੇ।
ਹੂੰ। ਜੀ।
ਇਸੇ ਕਰਕੇ ਉਹਨਾਂ ਘਰਾਂ 'ਚ ਝਾਵੇਂ ਰੱਖੇ ਹੁੰਦੇ ਅੱਡੀਆਂ ਰਗੜਨ ਲਈ, ਬਲੱਡ ਦੀ ਸਰਕੂਲੇਸ਼ਨ ਝਾਵੇਂ ਦੇ ਨਾਲ ਹੀ ਜਿਹੜੀ ਹੈ ਉਹ ਪੱਥਰ ਦੇ ਨਾਲ ਰਗੜ ਕੇ, ਤੇ ਉਹਦਾ ਕਾਰਨ ਹੀ ਸਾਡੇ ਜਿਹੜੇ ਗੁਸਲਖਾਨਿਆਂ 'ਚ ਇਹੀ ਹੁੰਦਾ ਸੀ ਕਿ ਪੱਥਰ ਰਗੜਿਆ ਜਾਂ ਕੋਈ ਕੱਪੜਾ ਰਗੜਿਆ ਤੇ ਉਹਦੇ ਨਾਲ।
ਜੀ ਜੀ। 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 ਜੀ ਜੀ।
ਉਸ ਤੋਂ ਬਾਅਦ ਹਲਕਾ ਹਲਕਾ ਤਿਤਲੀ ਆਸਨ ਕਹਿ ਲਓ, ਤਿਤਲੀ ਆਸਨ ਕਰਕੇ ਦਿਖਾਲਦੇ ਆ, ਇਦਾਂ ਬੈਠ ਕੇ ਹਲਕਾ ਹਲਕਾ ਤਿਤਲੀ ਆਸਨ ਕਰ ਲਿਆ, ਇਹਦੇ ਨਾਲ ਸਾਡਾ ਜਿਹੜਾ ਇਹ ਹਿੱਸਾ ਹੈ ਥੋੜਾ ਰਿਲੈਕਸ ਹੋਣ ਲੱਗ ਪੈਂਦਾ।
ਜੀ। ਜੀ। ਜੀ।
ਇਹਦੇ ਕੋਈ ਇੰਨਾ ਕੁ fast and hard and fast rule ਨਹੀਂ ਗਾ ਕਿ ਆਪਾਂ ਰੋਟੀ ਖਾਧੀ ਹੈ ਤੇ ਇੱਕਦਮ ਨਹੀਂ, ਰੋਟੀ ਖਾਣ ਤੋਂ ਪੰਦਰਾਂ ਵੀਹ, ਅਕਸਰ ਹੁੰਦਾ ਕਿ ਨੀਂਦ ਨਹੀਂ ਆਉਂਦੀ ਤੇ ਮਤਲਬ ਘੰਟਾ ਡੇਢ ਘੰਟਾ ਤਾਂ ਲੰਘ ਹੀ ਗਿਆ ਨਾ ਰੋਟੀ ਖਾਂਦੇ ਖਾਂਦੇ, ਠੀਕ ਹੈ ਨਾ।
ਬਿਲਕੁਲ, ਜੀ ਜੀ ਜੀ।
ਤੇ ਉਸ ਦੌਰਾਨ ਅਸੀਂ ਇਹ ਤਿਤਲੀ ਆਸਨ ਅਸੀਂ ਹਲਕਾ ਹਲਕਾ ਕਰ ਸਕਦੇ ਹਾਂ, ਜੋ ਕਿ ਸਾਡਾ ਮਸਲਾ ਸਾਡਾ ਹੈ ਕਿ ਸਰੀਰ ਨੂੰ ਰਿਲੈਕਸ ਕਰਨਾ, ਨਾਲ ਦੇ ਨਾਲ ਹੀ ਤਣਾਅ ਨੂੰ ਰਿਲੈਕਸ ਕਰਨਾ, ਦਿਮਾਗ ਨੂੰ ਰਿਲੈਕਸ।
ਕਰ ਸਕਦੇ ਹਾਂ। ਜੀ ਜੀ ਜੀ। ਜੀ। ਖਾਣਾ ਖਾ ਕੇ ਸਿੱਧਾ ਬਿਸਤਰ ਤੇ ਚਲੇ ਗਏ, ਨੀਂਦ ਫਿਰ ਨਹੀਂ ਆਈ, ਇੱਧਰ ਉੱਧਰ ਪਾਸੇ ਮਾਰੇ, ਅੱਧਾ ਪੌਣਾ ਘੰਟਾ ਜੇ ਉਹਦੇ ਤੇ ਅਜਾਈਂ ਗਵਾ ਦਿੱਤਾ, ਉਹਦੇ ਨਾਲੋਂ ਬਿਹਤਰ ਹੈ ਕਿ ਤੁਸੀਂ ਉਸ ਵੇਲੇ ਬੈੱਡ ਤੇ ਬੈਠ ਕੇ ਕੁਝ ਜਿਹੜੇ ਆਸਾਨ ਆਸਨ ਨੇ ਉਹਨਾਂ ਨੂੰ ਆਪਣੀ ਜ਼ਿੰਦਗੀ ਦਾ ਜਿਹੜਾ ਜੀ
ਨੀਂਦ ਫਿਰ ਨਹੀਂ। ਹਾਂਜੀ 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 ਜੀ, ਬੈਠੇ ਬੈਠੇ, ਹਾਂ ਹਾਂ ਹਾਂ, ਤੁਹਾਡਾ ਯੋਗ ਵੀ ਹੋ ਗਿਆ, ਤੁਹਾਡਾ ਸਰੀਰ ਨੂੰ ਵੀ ਆਰਾਮ ਮਿਲ ਗਿਆ, ਤੁਹਾਡੀ ਬਿਮਾਰੀਆਂ ਤੋਂ ਇਹਨਾਂ ਨਾਲ ਹੀ ਬਚ।
ਜੀ ਜੀ ਜੀ
ਇੱਦਾਂ ਬੈਠੇ ਬੈਠੇ ਹੀ ਹੁਣ ਜਿਹੜਾ ਕਟੀ ਚੱਕਰ ਕਰਕੇ ਦਿਖਾ ਦਿੰਦੇ ਆ, ਇਹ ਦੇਖੋ ਬੈਠੇ ਹੈ, ਇਹ ਕਟੀ ਚੱਕਰ ਕਰ ਲਿਆ।
ਜੀ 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 ਜੀ
ਇਹ ਵੀ ਤੁਸੀਂ ਰੋਟੀ, ਕਿਉਂਕਿ ਨੀਂਦ ਨਹੀਂ ਆਉਂਦੀ, ਮਤਲਬ ਦੋ ਘੰਟੇ ਰੋਟੀ ਤੋਂ ਲੰਘ ਗਏ, ਉਸ ਤੋਂ ਬਾਅਦ ਤਾਂ ਤੁਸੀਂ ਕੁਛ ਵੀ ਕਰ ਸਕਦੇ ਹੋ ਨਾ, ਤੁਹਾਡੇ ਕੋਲ ਖੁੱਲ੍ਹਾ ਸਮਾਂ ਹੈ, ਉਹ ਇੱਕ ਸਮਾਂ ਆ ਗਿਆ ਤੁਹਾਡਾ ਕੁਛ ਕਰਨ ਦਾ।
ਹੂੰ ਜੀ ਜੀ ਹੂੰ
ਜਦੋਂ ਤੁਸੀਂ ਆਸਾਨ ਤਰੀਕੇ ਨਾਲ ਆਸਨ 'ਚ ਆ ਗਏ, ਉਹ ਯੋਗ ਹੈ।
ਜੀ।
ਤੇ
ਸਾਡੀ ਸਾਡੀ ਜ਼ਿੰਦਗੀ ਨੂੰ ਨਾ ਅਸੀਂ ਬਹੁਤ ਗਾਂਹ ਬਹੁਤ ਛੇਤੀ ਛੇਤੀ ਜਾਣ ਦੇ ਚੱਕਰ 'ਚ ਨਾ ਕਈ ਵਾਰੀ ਬਿਨਾਂ ਮਤਲਬ ਦੀਆਂ ਜਿਹੜੀਆਂ ਬਿਮਾਰੀਆਂ ਨੇ ਸਹੇੜ ਲੈਂਦੇ ਹਾਂ, ਕਿਉਂਕਿ ਸਾਡਾ ਖਾਣ ਪਾਣ ਵਿਗੜ ਗਿਆ, ਸਾਰੇ ਕੰਮ ਕਾਹਲੀ ਕਾਹਲੀ ਕਰਨੇ ਆ, ਕਾਹਲੀ ਕਾਹਲੀ ਵਾਲਾ ਸਾਨੂੰ ਉਹ ਸਮਾਨ ਚਾਹੀਦਾ ਆਪਣੀ ਰਸੋਈ 'ਚ ਜਿਹੜਾ ਛੇਤੀ ਬਣ ਜਾਏ, ਛੇਤੀ ਹੀ ਖਾ ਲਈਏ, ਪਰ ਉਹ ਛੇਤੀ ਹਜ਼ਮ ਨਹੀਂ ਹੁੰਦਾ, ਤੇ ਉਹਨੂੰ ਛੇਤੀ ਹਜ਼ਮ ਕਰਨ ਵਾਸਤੇ ਕਿਤੇ ਨਾ ਕਿਤੇ ਯੋਗ ਦਾ ਸਹਾਰਾ ਲੈਣਾ ਪਏਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਵੀ ਜੀ ਜੀ ਜੀ, ਨਹੀਂ ਹੁੰਦਾ, ਨਹੀਂ ਹੁੰਦਾ, ਬਿਲਕੁਲ ਜੀ
ਸੋ ਉਹ ਜਿਹੜਾ ਖਾਣ ਪਾਣ ਆ, ਇਹ ਵੀ ਸਾਨੂੰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਬਾਧਾ ਪਾਉਂਦਾ। ਤੇ ਯੋਗ ਕਹਿੰਦਾ ਹੈ ਵੀ ਸਾਦੇ ਭੋਜਨ ਵਾਲੇ ਪਾਸੇ ਵੀ ਆਓ, ਥੋੜ੍ਹਾ ਜਿਹਾ ਖਾਣ ਪੀਣ ਵੀ ਸੁਧਾਰਨਾ ਚਾਹੀਦਾ।
ਜੀ। ਇਸ ਦਾ ਨਾ ਵਾਸਤਵ ਦੇ ਵਿੱਚ ਮੇਰਾ ਜੋ ਆਪਣਾ ਮੰਨਣਾ ਔਰ ਮੇਰਾ ਜੋ ਜੀਵਨ ਦਾ ਇੱਕ ਅਨੁਭਵ ਵੀ ਹੈ, ਫਾਸਟ ਫੂਡ ਇਹ ਨਹੀਂ ਕਿ ਤੁਸੀਂ ਕੀ ਖਾ ਰਹੇ ਹੋ, ਫਾਸਟ ਫੂਡ ਇਹ ਕਿ ਜਿਹੜਾ ਤੁਸੀਂ ਛੇਤੀ ਛੇਤੀ ਪਕਾਇਆ।
ਜੀ ਜੀ
ਹੁਣ ਸਾਇੰਸ ਹੌਲੀ ਹੌਲੀ ਕਹਿ ਰਹੀ ਕਿ ਚਲੋ ਨਿਊਟ੍ਰੀਸ਼ਨ ਖਰਾਬ ਹੋ ਰਿਹਾ ਕੁੱਕਰ ਦੇ ਵਿੱਚ। ਜਦੋਂ ਤੁਸੀਂ ਕੁੱਕਰ ਦੇ ਵਿੱਚ ਜੇ ਮੰਨ ਲਓ ਦਸ ਸੀਟੀਆਂ ਲੱਗਦੀਆਂ, ਇੱਕ ਦੋ ਸੀਟੀਆਂ ਹੁੰਦੀਆਂ ਲਗਵਾਓ, ਬਾਕੀ ਖੁੱਲ੍ਹੇ ਢੱਕਣ ਨਾਲ ਬਣਾਓ ਖਾਣਾ ਜਿਹੜਾ ਨਾ, ਫਿਰ ਉਹ ਪਚਣ ਵਾਲਾ ਛੇਤੀ।
ਜੀ
ਉੱਦਾਂ ਮੰਨ ਲਓ ਜੇ ਦਾਲ ਹੀ ਹੈ, ਜੇ ਤੁਸੀਂ ਕੁੱਕਰ ਯੂਰਿਕ ਐਸਿਡ ਵੱਧ ਰਿਹਾ ਹੈ ਕਿਉਂਕਿ ਤੁਸੀਂ ਦਾਲ ਖਾਧੀ, ਉਹ ਖਾਧੀ ਰਾਤੀ, ਕਿਉਂਕਿ ਦਾਲ ਜਿਹੜੀ ਇੱਕ ਐਸਾ ਪ੍ਰੋਟੀਨ ਹੈ ਜਿਹੜਾ ਘੱਟੋ ਘੱਟ ਪਚਣ ਲਈ ਘੱਟੋ ਘੱਟ ਬਾਰਾਂ ਘੰਟੇ ਲੈਂਦਾ ਹੈ।
ਜੀ ਜੀ ਜੀ
ਦਾਲ ਨੂੰ ਆਪਾਂ ਦੁਪਹਿਰੇ ਖਾ ਸਕਦੇ ਹਾਂ, ਸਵੇਰੇ ਖਾ ਸਕਦੇ ਹਾਂ।
ਜੀ
ਲੋਕੀ ਅਮੂਮਨ ਰਾਤ ਦਾਲ ਅੱਜ ਕੱਲ੍ਹ ਖਾਸ ਤੌਰ 'ਤੇ ਮਾਂਹ ਦੀ ਰਾਤ ਨੂੰ ਖਾਣ ਲੱਗ ਪਏ, ਦਿਨ ਦੁਪਹਿਰੇ ਤਾਂ ਜਿੰਨੀ ਮਰਜ਼ੀ ਖਾ ਲਓ।
ਜੀ ਜੀ
ਰਾਤੀ ਜਿਹੜੀ ਹੈ ਹਲਕਾ ਪੱਕੀ ਸਬਜ਼ੀ ਹੈ ਜਿਹੜੀ, ਜਿਹਦੇ 'ਚ ਕੁੱਕਰ ਦੀ ਜੋ ਪ੍ਰਯੋਗ ਜਿਹੜਾ ਘੱਟ ਹੋਵੇ।
ਜੀ ਜੀ
ਕੁੱਕਰ ਦੇ ਪ੍ਰਯੋਗ ਵਾਲੀਆਂ ਚੀਜ਼ਾਂ ਤੁਸੀਂ ਖਾਣੀਆਂ ਤੇ ਦੁਪਹਿਰੇ ਜਾਂ ਸਵੇਰੇ ਖਾ ਲਈਆਂ, ਰਾਤੀ ਜਿਹੜੀ ਹੈ ਆਪਣੇ ਪਤੀਲੇ ਦੇ ਵਿੱਚ ਬਣੀਆਂ ਚੀਜ਼ਾਂ ਜਿਹੜੀਆਂ ਹੈ ਉਹਨੂੰ ਵਰਤਿਆ ਜਾਵੇ, ਉਹ ਛੇਤੀ ਪਚਦੀਆਂ, ਦੋ ਘੰਟੇ ਦੇ ਵਿੱਚ ਵਿੱਚ ਪਚ ਜਾਂਦੀਆਂ, ਰਾਤੀ ਤੰਗ ਵੀ ਸੁੱਤੇ ਪਏ ਨਹੀਂ ਕਰਦੀਆਂ, ਤੇ ਉਹ ਚੀਜ਼ਾਂ ਜਿਹੜੀਆਂ ਜ਼ਿਆਦਾ ਅੱਛੀਆਂ ਰਹਿੰਦੀਆਂ।
ਹੂੰ ਹੂੰ ਜੀ ਜੀ ਜੀ। ਅਸੀਂ ਇਹ ਸੁਣਿਆ ਵੀ ਯੋਗ ਜਿਹੜਾ ਹੈ ਨਾ, ਉਹ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਅੰਦਰ ਅੰਦਰ ਆਪੇ ਕੱਟਣਾ ਸ਼ੁਰੂ ਕਰ ਦਿੰਦਾ ਹੈ। ਤੁਸੀਂ ਨਿਰੋਗੀ ਹੋਣਾ ਸ਼ੁਰੂ ਹੋ ਜਾਂਦੇ ਹੋ, ਤੇ ਉਹ ਕੁਝ ਅਜਿਹਾ ਵੀ ਜਿਹਦੇ ਨਾਲ ਅਸੀਂ ਆਹ ਬਿਮਾਰੀ ਹੈ, ਇਹਦਾ ਇਲਾਜ ਯੋਗ ਹੈ, ਇਹਦਾ ਯੋਗ ਹੈ। ਕਈ ਵਾਰੀ ਤਾਂ ਡਾਕਟਰ ਜਿਹੜੇ ਨੇ ਉਹ ਕਹਿ ਦਿੰਦੇ ਨੇ ਵੀ ਇਸ ਜਿਹੜੀ ਖਾਸ ਤੌਰ ਤੇ ਕੁਝ ਐਸੀਆਂ ਬਿਮਾਰੀਆਂ ਜਿਨ੍ਹਾਂ ਨੂੰ ਅਸੀਂ ਭਿਆਨਕ ਜਾਂ ਕਰੋਨਿਕ ਵੀ ਕਹਿ ਦਿੰਦੇ ਹਾਂ, ਉਹਨਾਂ ਦਾ
ਅੱਜ ਕੱਲ੍ਹ ਆਧੁਨਿਕ ਬਿਮਾਰੀਆਂ ਜਿਨ੍ਹਾਂ ਨੂੰ ਕਹਿਣ ਲੱਗ ਪਏ, ਜਿੱਦਾਂ ਸ਼ੂਗਰ ਹੋ ਗਈ ਜਾਂ ਥਾਇਰਾਇਡ ਹੋ ਗਿਆ।
ਜੀ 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 ਤੇ ਉਹ ਕਹਿ ਦਿੰਦੇ ਨੇ ਵੀ ਇਹਦਾ ਤੁਹਾਨੂੰ ਇੱਕ ਪੱਕੀ ਗੋਲੀ ਲੱਗ ਜਾਂਦੀ ਹੈ ਜੀ, ਤੇ ਉਹ ਗੋਲੀ ਜਿਹੜੀ ਹੈ ਤੁਸੀਂ ਤਾਂ ਉਮਰ ਖਾਣੀ ਹੈ, ਵੀ ਤੁਸੀਂ ਪਾਣੀ ਪੀਣਾ ਭੁੱਲ ਜਾਓ, ਗੋਲੀ ਖਾਣੀ ਹੈ, ਦਵਾਈ ਖਾਣੀ ਨਹੀਂ ਭੁੱਲਣਾ।
ਜੀ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ,
ਸੋ ਉਹਦਾ ਵੀ ਯੋਗ ਦੇ ਵਿੱਚ ਸਮਾਧਾਨ ਹੈ।
ਬਹੁਤ ਜ਼ਿਆਦਾ Type two thyroid, type two sugar ਤਾਂ ਮੈਂ ਮਧੂਮੇਹ ਮੁਕਤ ਭਾਰਤ ਦੇ ਇੱਕ ਅਭਿਆਨ ਚੱਲਿਆ ਸੀਗਾ ਤੇ ਉਸ ਦੇ ਵਿੱਚ ਇਹਦੇ ਤੇ ਕਾਫੀ ਰਿਸਰਚ ਹੋਈ ਹੈ।
ਜੀ।
ਟਾਈਪ ਟੂ ਸ਼ੂਗਰ ਤਾਂ ਅਕਸਰ ਲੋਕਾਂ ਦੀ ਬਿਲਕੁਲ ਠੀਕ ਹੁੰਦੀ ਦੇਖੀ ਗਈ ਹੈ।
ਜੀ।
ਉਹਦੇ 'ਚ ਕਿਹਾ ਹੈ ਕਿ ਟੈਸਟ ਕਰਾਉਂਦੇ ਸੀ, ਟੈਸਟ ਕਰਾਉਣ ਤੋਂ ਬਾਅਦ H B A one C test ਕਰਾਇਆ, ਉਸ ਤੋਂ ਬਾਅਦ ਯੋਗਾ ਕਰਾਇਆ ਚਾਰ ਛੇ ਮਹੀਨੇ ਬਾਅਦ, ਤੇ ਐਚ ਬੀ ਏ ਵਨ ਜਿਹੜਾ ਵਨ ਸੀ ਦਾ ਲੈਵਲ ਹੈ, ਮੰਨ ਲਓ ਦਸ ਦਸ ਤੋਂ ਛੇ ਤੇ ਸੱਤ ਤੇ ਆ ਜਾਂਦਾ।
ਹੂੰ। ਜੀ। ਜੀ।
ਜੇ ਬੰਦੇ ਦੇ ਜੀਵਨ 'ਚ ਕੁਝ ਐਸੀਆਂ ਪੋਸਟ ਹੈਗੀਆਂ ਜਿੱਥੇ ਤਾਂ ਚਲੋ ਤਣਾਅ ਜ਼ਿਆਦਾ, ਉੱਥੇ ਥੋੜ੍ਹੀ ਦਿੱਕਤ ਆਉਂਦੀ, ਜੇ ਨਹੀਂ ਤਣਾਅ ਜ਼ਿਆਦਾ ਤੇ ਹੌਲੀ ਹੌਲੀ ਠੀਕ।
ਜੀ ਜੀ। ਜੀ।
ਉਹ ਥਾਇਰਾਇਡ ਦੇ ਉੱਤੇ, ਥਾਇਰਾਇਡ ਤੇ ਤੁਸੀਂ ਦੇਖ ਲਓ ਡਾਕਟਰ ਕੋਲ ਚਲੇ ਜਾ, ਗੋਲੀ ਖਾਣੀ ਪੈਣੀ।
ਜੀ।
ਪਰ ਜਦੋਂ ਬੰਦਾ ਥੋੜ੍ਹਾ ਯੋਗ ਕਰਦਾ, ਕੁਛ ਪ੍ਰਾਣਾਯਾਮ ਹੈ, ਮੈਂ ਹੁਣੇ ਥੋੜ੍ਹੇ ਸਮਝਾ ਦੇਣਾ ਹੈ, ਉਸ ਦੇ ਵਿੱਚ ਕਿਹਾ ਹੈ ਕਿ ਥਾਇਰਾਇਡ ਵੀ ਤੁਹਾਡਾ ਹੌਲੀ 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 ਠੀਕ ਹੋ ਜਾਂਦਾ।
ਜੀ। ਜੀ।
ਪਰ ਸ਼ੂਗਰ ਦੇ ਵਿੱਚ ਕਿਆ ਹੁੰਦਾ, ਅੱਜ ਮੰਨ ਲਓ ਗਲਾਈਕੋਲਿਨ ਲੱਗੀ ਜਾਂ ਗਲਾਈਕੋਸ ਤੋਂ ਚਲੋ ਸ਼ੁਰੂ ਹੁੰਦਾ, ਪਹਿਲੇ ਪੱਚੀ ਲੱਗੀ, ਪੱਚੀ ਤੋਂ ਪੰਜਾਹ ਲੱਗੀ, ਸੌ ਲੱਗੀ, ਦੋ ਸੌ ਲੱਗੀ, ਫਿਰ ਮੈਟਾ ਤੇ ਸ਼ੁਰੂ ਹੁੰਦਾ, ਫਿਰ ਆਪਣਾ ਇਨਸੂਲਿਨ ਸ਼ੁਰੂ ਹੋ ਜਾਂਦੀ, ਵੱਧਦੀ ਜਾਂਦੀ।
ਜੀ। ਹੂੰ। ਮਾਤਰਾ ਵੱਧਦੀ ਜਾਂਦੀ ਹੈ। ਜੀ।
ਪਰ ਜਦੋਂ ਤੁਸੀਂ ਯੋਗਾ ਕਰਦੇ ਹੋ, ਮੰਨ ਲਓ ਹੁਣ ਖਾਨਦਾਨੀ ਸ਼ੂਗਰ ਹੈ, ਤੁਹਾਨੂੰ ਲੱਗ ਗਈ ਲੱਗ ਗਈ, ਹੁਣ ਕਿਹਾ ਹੈ ਕਿ ਸੋਚਣ ਦੀ ਤਾਂ ਜ਼ਿਆਦਾ ਜ਼ਰੂਰਤ ਨਹੀਂ, ਤੁਹਾਨੂੰ ਲੱਗ ਗਈ, ਤੁਸੀਂ ਯੋਗ ਤੁਸੀਂ ਕਰੋਗੇ ਨਾ, ਜੇ ਪੱਚੀ ਦੀ ਗੋਲੀ ਟਿੱਕੀ ਸਾਰੀ ਜ਼ਿੰਦਗੀ, ਮੈਂ ਐਸੇ ਮਰੀਜ਼ ਦੇਖਿਆ ਜਿਹੜੀ ਪੱਚੀ ਦੀ ਗੋਲੀ ਤੇ ਸਾਰਾ ਜੀਵਨ ਪੱਚੀ 'ਚ ਹੀ ਨਿਕਲ ਜਾਂਦਾ।
ਹੂੰ। ਜੀ।
ਨਹੀਂ ਤਾਂ ਜੇ ਪੱਚੀ ਤੋਂ ਪੰਜਾਹ ਜਾਂਦੀ, ਪੰਜਾਹ ਤੋਂ ਸੌ ਗਈ, ਉਸ ਤੋਂ ਬਾਅਦ ਕਿਹਾ ਕਿ ਅੱਖਾਂ 'ਚ ਨੁਕਸ ਆ ਗਿਆ, ਮੋਤੀਏ ਦੀ ਸ਼ਿਕਾਇਤ ਸ਼ੁਰੂ ਹੋ ਗਈ।
ਵੱਧਦੀ ਨਹੀਂ। ਜੀ ਜੀ। ਇਹ ਮੁਮਕਿਨ ਹੋ ਸਕਦਾ ਹੈ ਯੋਗ ਦੇ ਨਾਲ, ਕਿ ਜੇ ਯੋਗ ਦੇ ਕੁਝ ਆਸਨ।
ਹਾਂਜੀ, ਸਭ ਜੀ ਜੀ
ਤੇ ਸ਼ਿਵਿੰਦਰ ਜੀ ਸਾਨੂੰ ਦੱਸੋ ਧਰਮਿੰਦਰ ਕੁਮਾਰ ਜੀ ਦੀ ਮਦਦ ਦੇ ਨਾਲ ਵੀ ਉਹ ਸ਼ੂਗਰ ਨੂੰ ਜਿਹੜਾ ਕੰਟਰੋਲ 'ਚ ਕਰਨ ਵਾਸਤੇ।
ਜੀ ਦੇਖੋ ਜਿੱਦਾਂ ਜੀ ਜੀ ਸ਼ੂਗਰ ਨੂੰ ਕੰਟਰੋਲ ਕਰਨ ਵਾਸਤੇ ਜਿੱਦਾਂ ਹੁਣ ਇੱਕ ਵਜਰ ਆਸਨ ਦੱਸਿਆ ਸੀ, ਉਸ ਤੋਂ ਬਾਅਦ ਮੰਡੂਕ ਆਸਨ ਹੈ, ਉਸ ਦੇ ਨਾਲ ਕਿਹਾ ਹੈ ਕਿ ਮੰਡੂਕ ਆਸਨ ਕਰਕੇ ਦਿਖਾ ਦੇ, ਕੁਛ ਬੜਾ ਆਸਾਨ ਹੈ, ਤੁਸੀਂ ਜ਼ਰੂਰੀ ਨਹੀਂ ਕਿ ਆਸਨ ਤੇ ਬਹਿਣਾ, ਆਪਣੇ ਬੈੱਡ ਤੇ ਕਰ ਲਓ, ਜੇ ਨੀਂਦ ਨੀਂਦ ਆ ਰਹੀ ਤਾਂ ਵੀ ਕਰ ਸਕਦੇ ਹੋ, ਉੱਦਾਂ ਵੀ।
ਹਾਂਜੀ। ਜੀ। ਜੀ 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 ਜੀ
ਇਸ ਦੇ ਨਾਲ ਹੈ ਜਿਹੜਾ ਹੈ ਕਿ ਪੇਟ ਨੂੰ ਪੈਨਕ੍ਰੀਆ ਨੂੰ ਕਿਰਿਆ ਦੇਣ ਲੱਗ ਪੈਂਦੇ।
ਜੀ। ਜੀ।
ਔਰ ਦੂਸਰਾ ਜਿਹੜਾ ਹੈ ਇਸ ਦੇ ਵਿੱਚ ਆ ਜਾਂਦਾ ਹੈ ਵ੍ਰਿਕਸ਼ ਆਸਨ, ਜਾਂ ਤੁਸੀਂ ਕਹਿ ਲਓ ਕਿ ਸਾਈਡ ਤੇ ਇੱਕ ਸਾਈਡ ਤੇ ਝੁਕਣਾ ਹੈ, ਫਿਰ ਦੂਸਰੀ ਵਾਰੀ ਦੂਸਰੀ ਸਾਈਡ ਤੇ ਝੁਕਣਾ ਹੈ।
ਜੀ ਜੀ।
ਇਹ ਬੈਠੇ ਬੈਠੇ ਵੀ ਕਰ ਸਕਦੇ ਹੋ, ਜੇ ਖੜੇ ਕਰ ਲਓ ਤੇ ਇਸ ਦੇ ਵਿੱਚ ਜ਼ਿਆਦਾ ਅੱਛਾ ਹੈ।
ਜੀ।
ਤੇ ਇਸ ਦੇ ਨਾਲ ਕਿਹਾ ਹੈ ਕਿ ਜਦੋਂ ਇਸ ਨੂੰ ਹੋਏ ਤੇ ਪੈਨਕ੍ਰੀਆ ਇੱਧਰਲਾ ਪਾਸਾ।
ਜੀ। ਜਿਹੜਾ ਜਿਹੜਾ ਤੁਸੀਂ ਸ਼ਵਿੰਦਰ ਕੁਮਾਰ ਜੀ ਵ੍ਰਿਕਸ਼ ਆਸਨ ਦੀ ਗੱਲ ਕੀਤੀ ਹੈ, ਉਹ ਕਹੀ ਹੈ ਕਿ ਜਿਹੜਾ ਥੋੜਾ ਵਜਨ ਵਾਲਾ ਜਿਹੜਾ ਇਨਸਾਨ ਹੈ, ਜਿਹੜਾ ਜਿਹਦਾ ਥੋੜਾ ਆਪਣਾ ਭਾਰ ਵਧੇਰੇ ਹੈ, ਉਹ ਸ਼ਾਇਦ ਇਹਨੂੰ ਨਾ ਕਰ ਸਕਦਾ ਹੋਵੇ, ਪਰ ਜਿਹੜਾ ਪਹਿਲਾ ਆਸਨ ਦੱਸਿਆ ਵੀ ਜਿਹੜਾ ਮਡੂਕ ਆਸਨ, ਉਹ ਤੇ ਕੋਈ ਵੀ ਕਰ ਸਕਦਾ।
ਹਾਂਜੀ, ਹੂੰ ਦੇਖੋ ਇਸ ਦੇ ਵਿੱਚ ਵ੍ਰਿਕਸ਼ਾਸਨ ਦੇ ਵਿੱਚ ਐਕਚੁਅਲ ਵਾਸਤਵ ਦੇ ਵਿੱਚ ਗੱਲ ਪਤਾ ਕਿਆ ਹੈ ਕਿ ਚੁਰਾਸੀ ਲੱਖ ਯੋਨੀਆਂ ਗਿਣੀਆਂ ਗਈਆਂ ਤੇ ਉਹਨਾਂ ਨਾਲ ਹੀ ਚੁਰਾਸੀ ਲੱਖ ਆਸਨ ਗਿਣੇ ਗਏ।
ਜੀ। ਹੂੰ। ਜੀ ਜੀ। ਹੂੰ।
ਤੇ ਹੁਣ ਵ੍ਰਿਕਸ਼ ਵੀ ਹੈ ਉਸ ਹਿਸਾਬ ਨਾਲ ਚਾਰ ਲੱਖ ਜੇ ਯੋਨੀਆਂ ਗਈਆਂ ਤੇ ਵ੍ਰਿਕਸ਼ ਦੇ ਵਿੱਚ ਇੱਕ ਜ਼ਰੂਰੀ ਤਾਂ ਨਹੀਂ ਹੈ ਕਿ ਇੱਕੋ ਹੀ ਤਰ੍ਹਾਂ ਦਾ ਕਰਨਾ, ਉਹ ਕਈ ਤਰ੍ਹਾਂ ਦੇ ਵੀ ਹੋ ਸਕਦੇ, ਜਿਸ ਦਾ ਜ਼ਰੂਰੀ ਨਹੀਂ ਇੱਕ ਨਹੀਂ।
ਜੀ ਜੀ। ਜੀ ਜੀ।
ਹੁਣ ਜਿੱਦਾਂ ਦੋ ਪੈਰਾਂ ਤੇ ਖੜੇ ਹੋ ਕੇ ਤੁਸੀਂ ਐਨ ਝੁਕ ਗਏ, ਉਹ ਵੀ ਅਸਲ ਦੇ ਵਿੱਚ ਇੱਕ ਵ੍ਰਿਕਸ਼ਾਸਨ ਦਾ ਹੀ ਹਿੱਸਾ ਹੈ।
ਹੂੰ। ਜੀ।
ਤੇ ਫਿਰ ਦੂਸਰੇ ਪਾਸੇ ਜਦੋਂ ਤੁਸੀਂ ਝੁਕ ਜਾਂਦੇ ਹੋ, ਉਹ ਵੀ ਵ੍ਰਿਕਸ਼ਾਸਨ ਦਾ ਹਿੱਸਾ।
ਜੀ।
ਇਹ ਇੱਕ ਅਲੱਗ ਗੱਲ ਬਣ ਗਈ ਕਿਉਂਕਿ ਹੁਣ ਉਹਨਾਂ ਨੇ ਗਿਣਤੀ ਘਟਾ ਦਿੱਤੀ ਹੈ ਤੇ ਆਪਾਂ ਇੱਕ ਲੱਤ ਵਾਲੇ ਨੂੰ ਵ੍ਰਿਕਸ਼ਾਸਨ ਕਹਿਣ ਲੱਗ ਪਏ ਹਾਂ, ਤੇ ਇਹਨੂੰ ਅਸੀਂ ਦੋ ਲੱਤਾਂ ਨਾਲ ਵੀ ਕਰ ਸਕਦੇ ਹਾਂ।
ਜੀ। ਜੀ। ਜੀ ਜੀ।
ਇਹ ਕਾਫੀ ਜ਼ਿਆਦਾ ਸ਼ੂਗਰ ਦੇ ਉੱਤੇ ਕੰਮ ਕਰਦਾ ਹੈ।
ਆਚਾਰਿਆ ਜੀ, ਅਸੀਂ ਹੁਣੇ ਗੱਲ ਕੀਤੀ ਕਿ ਸਾਡੇ ਕੁਝ ਅਜਿਹੇ ਆਸਨ ਨੇ ਜਿਹੜੇ ਸਾਨੂੰ ਰੋਗ ਮੁਕਤ ਕਰਨ ਤੱਕ ਸਾਡੇ ਨਾਲ ਖੜਦੇ ਨੇ।
ਜੀ ਜੀ ਬਿਲਕੁਲ ਠੀਕ ਹੈ।
ਸ਼ੂਗਰ ਦੀ ਗੱਲ ਕੀਤੀ ਜਿਹਦੇ ਵਿੱਚ ਤੁਸੀਂ ਦੱਸਿਆ ਕਿ ਮੰਡੂਕ ਆਸਨ ਹੈ, ਤੁਸੀਂ ਵ੍ਰਿਕਸ਼ ਆਸਨ ਦੀ ਗੱਲ ਕੀਤੀ, ਉਹਦੀਆਂ ਭਾਂਤੀਆਂ ਵੀ ਦੱਸੀਆਂ ਵੀ ਤੁਸੀਂ ਉਹਨੂੰ ਅਜੇ ਸਿੱਧਾ ਇਦਾਂ ਕਰ ਲੋਗੇ ਤਾਂ ਵੀ ਉਹ ਵ੍ਰਿਕਸ਼ ਆਸਨ ਤਾਂ ਵ੍ਰਿਕਸ਼ ਹੀ ਹੈ।
ਜੀ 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 ਹਾਂਜੀ ਹਾਂਜੀ। ਜੇ ਤਾੜ ਆਸਨ ਵੀ ਕਹੀਏ ਤੇ ਤਾੜ ਵ੍ਰਿਕਸ਼ ਤੋਂ ਤਾੜ ਵ੍ਰਿਕਸ਼ ਆਸਨ, ਉਹ ਵੀ ਵ੍ਰਿਕਸ਼ ਆਸਨ ਦਾ ਹਿੱਸਾ ਹੈ।
ਜੀ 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 ਇਸੇ ਗੱਲ ਨੂੰ ਹੁਣ ਅੱਗੇ ਵਧਾਉਂਦੇ ਹਾਂ ਕਿ ਕੁਝ ਅਜਿਹੇ ਰੋਗ, ਤੁਸੀਂ ਥਾਇਰਾਇਡ ਦੀ ਗੱਲ ਕੀਤੀ, ਹਰ ਤੀਸਰਾ ਮਨੁੱਖ ਜਿਹੜਾ ਨਾ ਉਹ ਇਹਦਾ ਗਰਸਿਆ ਹੋਇਆ ਜੀ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਜ਼ਿਹਨ ਦੇ ਉੱਤੇ ਬੋਝ ਹੈ ਨਾ, ਵਜ਼ਨ ਹੈ ਵੀ ਮੇਰੇ ਕੋਲ ਕੁਝ ਨਹੀਂ ਜਾਂ ਮੈਂ ਬਹੁਤ ਕੁਝ ਕਰਨਾ ਹੈ, ਉਹ ਤਣਾਅ ਜਿਹੜਾ ਹੈ ਨਾ ਉਹ ਕਿਤੇ ਨਾ ਕਿਤੇ ਸਾਡੀਆਂ ਥਾਇਰਾਇਡ ਗ੍ਰੰਥੀਆਂ ਨੂੰ ਪ੍ਰਭਾਵਿਤ ਕਰਦਾ ਹੈ।
ਜੀ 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 ਅੱਜ ਦੀ ਤਰੀਕ 'ਚ ਹਾਲਾਤ ਹੋ ਗਏ। ਜੀ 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 ਥਾਇਰਾਇਡ ਜੀ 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 ਬਿਲਕੁਲ ਕਰ ਰਿਹਾ ਜੀ,
ਉਹਦੇ ਕਰਕੇ ਅਸੀਂ ਥਾਇਰਾਇਡ ਦੇ ਰੋਗੀ ਹੋ ਜਾਂਦੇ ਹਾਂ।
ਬਿਲਕੁਲ ਹੋ ਜਾਂਦੇ ਹੈ।
ਉਹ ਥਾਇਰਾਇਡ ਜਿਹੜਾ ਹੈ ਕਈ ਸਾਰੀਆਂ ਬਿਮਾਰੀਆਂ ਨੂੰ ਖੁੱਲ੍ਹਾ ਸੱਦਾ ਦਿੰਦਾ ਹੈ।
ਜੀ
ਸੋ ਹੁਣ ਇਹਨੂੰ ਉਹਦੇ ਘਰ ਵਾਪਸ ਭੇਜਣ ਵਾਸਤੇ ਜੀ ਕਿਹੜੇ ਕਿਹੜੇ ਯੋਗ ਆਸਨ ਨੇ ਉਹਨਾਂ ਦੇ ਬਾਰੇ ਜ਼ਰੂਰ ਦੱਸੋ।
ਜੀ ਦੇਖੋ, ਜਿਹੜਾ ਮੈਂ ਆਪਣੇ ਜੀਵਨ ਦੇ ਵਿੱਚ ਥਾਇਰਾਇਡ ਦੇ ਮਰੀਜ਼ ਕਈ ਐਸੇ ਠੀਕ ਕੀਤੇ ਜਿਨ੍ਹਾਂ 'ਚ ਵੀਹ ਵੀਹ ਸਾਲ ਹੋ ਗਏ ਦੁਬਾਰਾ ਥਾਇਰਾਇਡ ਹੋਇਆ ਨਹੀਂ ਹੈ।
ਜੀ।
ਹਾਂਜੀ, ਉਸ ਦੇ ਵਿੱਚ ਕਿਆ ਹੈ ਕਿ ਆਸਨ ਤਾਂ ਆਪਾਂ ਕੁਛ ਵੀ ਕਰ ਸਕਦੇ, ਜਿਹਦਾ ਸਰੀਰ ਅੱਛਾ ਹੈ ਤਾਂ ਸੂਰਯ ਨਮਸਕਾਰ ਕਰ ਲਓ, ਸਾਰਿਆਂ ਨਾਲੋਂ ਬੜੀਆ ਹੈ।
ਜੀ।
ਨਹੀਂ ਤਾਂ ਜਿੰਨੇ ਵੀ ਕੋਈ ਆਸਨ ਹੈ, ਸੈਰ ਹੈ, ਪੰਦਰਾਂ ਵੀਹ ਮਿੰਟ ਉਹ ਕਰ ਲਓ। ਉਹਨਾਂ ਦੇ ਵਿੱਚ ਆ ਕੇ ਪ੍ਰਾਣਾਯਾਮ ਬਹੁਤ ਮਹੱਤਵ ਰੱਖਦਾ ਹੈ।
ਜੀ।
ਪ੍ਰਾਣਾਯਾਮ ਕਿਉਂਕਿ ਜਿਹੜਾ ਥਾਇਰਾਇਡ ਗਲੈਂਡ ਹੈ, ਸਾਡਾ ਹਿੱਸਾ ਇੱਥੋਂ ਲੈ ਕੇ ਇੱਥੇ ਤੱਕ ਦਾ ਹੈ ਤੇ ਇਹ ਹਿੱਸਾ ਸਾਡਾ ਸਾਰਾ ਜਿਹੜਾ ਹੈ ਪ੍ਰਾਣਾਯਾਮ ਦੇ ਉੱਤੇ ਕੰਮ ਕਰਦਾ ਹੈ।
ਜੀ।
ਕੁਝ ਪ੍ਰਾਣਾਯਾਮ ਹੈਗੇ ਜਿਹੜੇ ਉਹਨਾਂ ਦੇ ਉੱਤੇ ਕਾਫੀ ਅੱਛਾ ਕਰ।
ਜੀ ਜੀ।
ਇੱਕ ਤਾਂ ਜਿੱਦਾਂ ਆਮ ਸਧਾਰਨ ਹੀ ਸਾਹ ਲੈਣਾ ਕਿ ਆਮ ਆਦਮੀ ਕਿਹਾ ਕਿ ਕਾਹਲੀ ਕਾਹਲੀ ਸਾਹ ਲੈ ਰਿਹਾ, ਪਰ ਜੇ ਇਸ ਦੀ ਸਾਹ ਦੀ ਸਪੀਡ ਨੂੰ ਥੋੜ੍ਹਾ ਕੰਟਰੋਲ ਕਰ ਲਓ, ਥੋੜ੍ਹਾ ਧਿਆਨ ਜਿਹੜਾ ਹੈ ਆਪਣੇ ਦਿਮਾਗ 'ਚ ਲੈ ਕੇ ਆਏ,
ਹੂੰ ਜੀ ਜੀ
ਬਸ ਇਸ ਤਰ੍ਹਾਂ ਸਾਹ ਨੂੰ ਥੋੜ੍ਹਾ ਸਾਹ ਲੰਬਾ ਲੈਣਾ ਹੈ, ਥੋੜ੍ਹਾ ਲੰਬਾ ਛੱਡਣਾ ਹੈ।
ਜੀ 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 ਮੈਂ ਗੁਜ਼ਾਰਿਸ਼ ਕਰਾਂਗੀ ਧਰਮਿੰਦਰ ਕੁਮਾਰ ਜੀ ਨੂੰ ਕਿ ਉਹ ਸਾਨੂੰ ਜ਼ਰੂਰ ਨਾਲ ਨਾਲ ਜੋੜਨ ਵੀ ਇਸ ਪ੍ਰਾਣਾਯਾਮ ਦੇ ਨਾਲ ਜੋੜਨ ਤਾਂ ਜੀ ਜੀ ਜੀ।
ਹਾਂਜੀ ਜੀ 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 ਲੰਬੇ ਸਾਹ ਲੈਣੇ ਛੱਡਣੇ, ਇਹ ਇਸ ਦੇ ਵਿੱਚ ਇਹ ਹੈ।
ਔਰ ਇਹ ਇਹ ਜਿਹੜੀਆਂ ਛੋਟੇ ਛੋਟੇ ਜਿਹੜੇ ਆਸਾਨ ਜਿਨ੍ਹਾਂ ਨੂੰ ਕਹਿ ਦਿੰਦੇ ਹਾਂ ਅਸੀਂ ਆਸਨ ਨੇ, ਉਹ ਇਸ ਵੇਲੇ ਆਸਨ ਪ੍ਰਾਣਾਯਾਮ
ਇਹ ਤਾਂ ਆਪਾਂ ਬੈਠੇ ਬੈਠੇ ਜਿਹੜਾ ਪ੍ਰਾਣਾਯਾਮ ਹੈ ਬੈੱਡ ਤੇ ਵੀ ਕਰ ਲੈਂਦੇ ਹਾਂ, ਸੌਣ ਲੱਗੇ ਕਰ ਲੈਂਦੇ, ਨਹੀਂ ਨੀਂਦ ਆਉਂਦੀ, ਨੀਂਦ ਬਹੁਤ ਅੱਛੀ ਨਾਲ ਨਾਲ ਆ ਜਾਂਦੀ।
ਜੀ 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 ਤੇ
ਇਸ ਤੋਂ ਅਗਲਾ ਆ ਜਾਂਦਾ ਹੈ ਅਲੋਮ ਵਿਲੋਮ।
ਜੀ
ਇਹ ਵੀ ਤੁਸੀਂ ਬੈੱਡ ਤੇ ਬੈਠ ਕੇ ਆਰਾਮ ਨਾਲ ਕਰ ਸਕਦੇ ਹੋ।
ਜੀ
ਅਲੋਮ ਵਿਲੋਮ 'ਚ ਕਿਹਾ ਹੈ ਕਿ ਅਮੂਮਨ ਮੰਨਿਆ ਜਾਂਦਾ ਹੈ ਕਿ ਖੱਬੇ ਤੋਂ ਸਾਹ ਲੈਣਾ ਤੇ ਸੱਜੇ ਤੋਂ ਛੱਡਣਾ, ਸੱਜੇ ਤੋਂ ਸਾਹ ਲੈਣਾ ਤੇ ਖੱਬੇ ਤੋਂ ਛੱਡਣਾ, ਜਿਸ ਤਰ੍ਹਾਂ ਉਹ ਕਰਕੇ ਦਿਖਾ ਰਹੇ ਹੈ।
ਜੀ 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 ਜੀ
ਤੇ ਇਸ ਨੂੰ ਤੁਸੀਂ ਹੌਲੀ ਹੌਲੀ ਅਭਿਆਸ ਕਰੋ ਤੇ ਦਸ ਵੀਹ ਮਿੰਟ ਤਾਂ ਆਰਾਮ ਨਾਲ ਹੀ ਲੰਘ ਜਾਂਦੇ।
ਜੀ
ਇੱਕ ਤਾਂ ਤੁਹਾਡਾ ਨੀਂਦ ਜਿਹੜੀ ਹੈ ਤੇ ਹੌਲੀ ਹੌਲੀ ਨੀਂਦ ਨੂੰ ਵੀ ਅੱਛਾ ਰਹਿੰਦਾ। ਤੀਸਰਾ ਇਸ ਤੋਂ ਬਾਅਦ ਹੈ ਉਜਾਈ ਆਵਾਜ਼ ਕਰਦੇ।
ਹੂੰ
ਤੁਸੀਂ ਅਕਸਰ ਦੇਖਿਆ ਕਿ ਬੱਚੇ ਜਾਂ ਅਸੀਂ ਜਦੋਂ ਛੋਟੇ ਹੁੰਦੇ ਸੀਗੇ ਗਲੇ 'ਚੋਂ ਆਵਾਜ਼ ਲੈਂਦੇ, ਸ਼ਰਾਰਤ ਕਰਦੇ ਸੀ ਜਾਣ ਬੁੱਝ ਕੇ, ਜਾਂ ਗਲਾ ਖਰਾਬ ਹੈ, ਇਹ ਗਲੇ 'ਚੋਂ ਸਾਹ ਲੈਣਾ ਹੈ, ਗਲੇ 'ਚ ਸਾਹ ਛੱਡਣਾ ਹੈ।
ਹੂੰ ਜੀ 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 ਜੀ। ਗਲੇ 'ਚੋਂ ਹੀ ਸਾਹ ਲੈਣਾ ਹੈ ਤੇ ਗਲੇ 'ਚੋਂ ਹੀ ਆਵਾਜ਼ ਕਰਨੀ ਹੈ।
ਹਾਂ, ਗਲੇ 'ਚ ਆਵਾਜ਼ ਕਰਨੀ ਹੈ ਸਾਹ ਲੈਂਦੇ,
ਜੀ।
ਜਿੱਦਾਂ ਕਈ ਵਾਰ ਹਾਂਜੀ ਹਾਂ ਹਾਂਜੀ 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 ਇਹ ਜਿਹੜਾ ਥਾਇਰਾਇਡ ਦੇ ਵਾਸਤੇ ਬਹੁਤ ਹੀ ਅੱਛਾ ਆਸਨ ਹੈ।
ਇੱਕ ਇਹ ਉਹਦੇ ਨਾਲ ਇੱਕ ਹਮ ਜੀ ਦੀ ਆਵਾਜ਼ ਆਉਂਦੀ ਹੈ, ਉਹਦੇ ਨਾਲ ਇਹ ਜਿਹੜੀ ਸਿੱਧਾ ਪ੍ਰਭਾਵਿਤ ਹੁੰਦੀ ਹੈ। ਜੀ।
ਇਸ ਤੋਂ ਬਾਅਦ ਫਿਰ ਤੁਸੀਂ ਕਪਾਲਭਾਤੀ ਤਾਂ ਕਈ ਵਾਰੀ ਹੈ ਨਾ ਕਿ ਜ਼ਰੂਰੀ ਨਹੀਂ ਹੈ, ਕਪਾਲਭਾਤੀ ਇਹ ਲਈ ਹੁੰਦਾ ਕਿ ਥੋੜਾ ਖਾਲੀ ਪੇਟ ਉਹ ਦਿਨ ਲਈ ਅੱਛਾ ਹੈ ਜਾਂ ਭਸਤ੍ਰਿਕਾ ਦਿਨ ਲਈ ਅੱਛਾ ਹੈ।
ਜੀ ਜੀ ਜੀ।
ਤੇ ਇਸ ਤੋਂ ਬਾਅਦ ਜਿਹੜਾ ਹੈ ਆਪਣਾ ਗੁੰਜਨ ਜਿਹੜਾ ਹੀ ਆਪਾਂ ਕਰੀਦੀ ਹੈ, ਭਸਤ੍ਰਿਕਾ ਆਪਣਾ ਇਧਰੋਂ ਦੀ ਕੰਨ ਬੰਦ ਕਰ ਲੈਣਾ ਹੈ, ਨੱਕ ਚੋਂ ਸਾਹ ਲੈ ਕੇ
ਹੂੰ
ਇਹ ਥਾਇਰਾਇਡ ਲਈ ਬਹੁਤ ਹੀ ਅੱਛਾ ਹੈ।
ਜੀ।
ਜਿਸ ਬੰਦੇ ਨੂੰ ਦੋ ਦੋ ਤਿੰਨ ਤਿੰਨ ਘੰਟੇ ਨੀਂਦ ਨਹੀਂ ਆਉਂਦੀ, ਉਹ ਤਿੰਨ ਚਾਰ ਪੰਜ ਮਿੰਟ ਬੈੱਡ ਦੇ ਉੱਤੇ ਬੈਠਾ ਬੈਠਾ ਇਸ ਪ੍ਰਾਣਾਯਾਮ ਨੂੰ ਕਰ ਲਵੇ, ਨੀਂਦ ਤੁਸੀਂ ਦੇਖੋਗੇ ਕੁਝ ਦੇਰ 'ਚ ਹੌਲੀ ਹੌਲੀ ਨੀਂਦ ਆਉਣ ਲੱਗ ਪਏਗੀ, ਫਿਰ ਉਸ ਤੋਂ ਬਾਅਦ ਜਿਹੜਾ ਇੱਕ ਜਿਹੜਾ ਸਾਨਾ ਵਧੀਆ ਚੀਜ਼ ਹੈ, ਇੱਕ ਜਿਹੜੀ ਸ੍ਰਿਸ਼ਟੀ ਹੈ ਓਮਕਾਰ ਦੇ ਉੱਪਰ ਆਪਾਂ ਗਿਣਿਆ ਜਾਂਦਾ ਕਿ ਮਹਾਰਾਜ ਨੇ ਵੀ ਬਾਣੀ 'ਚ ਇੱਕੋ ਹੀ ਕਿਹਾ ਕਿ ਏਕ ਓਮਕਾਰ।
ਜੀ, ਆਉਣ ਲੱਗ ਜਾਏਗੀ। ਟਿਕੀ ਹੋਈ ਹੈ। ਜੀ ਜੀ ਜੀ।
ਹੁਣ ਓਮਕਾਰ ਜਿਹੜਾ ਪ੍ਰਾਣ, ਇਹ ਇੱਕ ਪ੍ਰਾਣਾਯਾਮ ਹੈ। ਇਹ ਸਾਡਾ ਜਿਹੜਾ ਸਿੱਧਾ ਹੀ ਸਾਡੇ ਸਰੀਰ ਨੂੰ, ਸਾਡੇ ਮਨ ਨੂੰ, ਸਾਡੀ ਆਤਮਾ ਨੂੰ ਸਿੱਧਾ ਸ੍ਰਿਸ਼ਟੀ ਦੇ ਨਾਲ, ਓਮਕਾਰ ਦੇ ਨਾਲ ਜੋੜਦਾ।
ਹੂੰ
ਓਮਕਾਰ ਦੇ ਸਾਡੇ ਤਿੰਨ ਹਿੱਸੇ ਹੈ, ਆ, ਓ ਤੇ ਮਾ। ਇਹਨਾਂ ਤਿੰਨਾਂ ਨੂੰ ਜਦੋਂ ਜੋੜਿਆ ਜਾਂਦਾ ਹੈ ਤੇ ਇਹ ਓਮ ਬਣਿਆ।
ਜੀ।
ਤੇ ਜਦੋਂ ਆਪਾਂ ਬੋਲਦੇ ਹਾਂ ਓਮ, ਜਦੋਂ ਪਰ ਲਿਖਣ 'ਚ ਫਿਰ ਇਹ ਇੱਕ ਕਿਸਮ ਦਾ ਓਮਕਾਰ ਹੁੰਦਾ। ਤੁਸੀਂ ਆਵਾਜ਼ ਕਰੋ ਆ ਦੀ, ਆਵਾਜ਼ ਦੀ, ਆ ਦੀ ਜਿਹੜੀ ਆਵਾਜ਼ ਨਾ ਤੁਹਾਡੀ ਨਾਭੀ ਚੋਂ ਆਏਗੀ।
ਹੂੰ ਹੂੰ
ਜਿਸ ਜਿੱਦਾਂ ਹੁਣ ਮੰਨ ਲਓ ਮੈਂ ਤੁਹਾਨੂੰ ਆਵਾਜ਼ ਲੈ ਲੈ ਕੇ ਦਿਖਾਲਦਾ, ਆ, ਇਹ ਵਾ ਸਾਡੀ ਆਵਾਜ਼ ਆਈ ਨਾਭੀ ਚੋਂ।
ਹੂੰ ਜੀ ਜੀ।
ਫਿਰ ਇਹਦਾ ਦੂਸਰਾ ਹਿੱਸਾ ਓ, ਓ, ਇਹ ਆਵਾਜ਼ ਸਾਡੇ ਇਸ ਹਿੱਸੇ ਚੋਂ ਆ ਰਹੀ ਹੈ।
ਜੀ।
ਤੀਸਰੇ ਹਿੱਸੇ ਸਾਡੀ ਇਸ ਦੀ ਆਵਾਜ਼ ਆ ਮਾਂ, ਮਾਂ, ਇਹ ਸਾਡੇ ਦਿਮਾਗ 'ਚ ਪੂਰਾ ਗੁੰਜਨ ਕੀਤਾ, ਥਾਇਰਾਇਡ ਗਲੈਂਡ ਨੂੰ, ਤੀਸਰੀ ਅੱਖ ਜਿਹਨੂੰ ਕਹੀਏ ਜਾਂ ਜੋ ਵੀ ਕਹੀਏ, ਇੱਥੋਂ ਦੀ ਇਹਨੇ ਗੁੰਜਨ ਕਰਦੇ ਹੋਏ ਇਹ ਬਾਹਰ ਕੱਢਿਆ।
ਜੀ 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 ਜੀ। ਹੂੰ
ਇਹ ਤਿੰਨ ਹਿੱਸਿਆਂ ਨੂੰ ਜਦੋਂ ਅਸੀਂ ਲਗਾਤਾਰ ਕਰਦੇ ਹਾਂ, ਇਹ ਇੱਕ ਸਾਡਾ ਜਿਹੜਾ ਹੈ ਇੱਕ ਵਿਗਿਆਨ ਬਹੁਤ ਹੀ ਬੜਾ ਇੱਕ ਇਸ ਦੇ ਪਿੱਛੇ ਵਿਗਿਆਨ ਹੈ।
ਜੀ।
ਮੈਂ ਹੁਣ ਤੁਹਾਨੂੰ ਕੋਈ ਦੁਬਾਰਾ ਕਰਕੇ ਦਿਖਾਉਂਦਾ। ਸਾਹ ਲਿੱਤਾ ਲੰਬਾ, ਇਸ ਦੇ ਨਾਲ ਕਿਆ ਥਾਇਰਾਇਡ, ਕਿਆ ਡਾਇਬੀਟੀਜ਼, ਕਿਆ ਨੀਂਦ ਨਾ ਆਣਾ, ਕਿਆ ਮਨ ਦਾ ਬਹੁਤ ਬੜਾ ਤਣਾਅ, ਟੈਨਸ਼ਨ, ਪੁਰਾਣੀਆਂ ਗੱਲਾਂ ਵੀ ਮਾੜੀਆਂ ਭੁੱਲੀ ਜਾਏ, ਬਾਰ-ਬਾਰ ਚੇਤੇ ਆਣੇ।
ਜੀ। ਹੂੰ
ਤੁਸੀਂ ਦੇਖੋਗੇ ਕਿ ਜਦੋਂ ਤੁਸੀਂ ਇਹ ਕਰਦੇ ਹੋ, ਇਹਦੇ ਲਈ ਕੋਈ ਨਿਯਮ ਨਹੀਂ ਹੈ ਕਰਨ ਦਾ, ਕੋਈ ਜਗ੍ਹਾ ਨਹੀਂ ਹੈ, ਕੋਈ ਵਾਤਾਵਰਨ ਨਹੀਂ ਕਿ ਅਸੀਂ ਬਗੀਚੇ 'ਚ ਬੈਠੇ ਹਾਂ ਜਾਂ ਬੈੱਡ ਤੇ ਬੈਠੇ ਹਾਂ, ਕਿਉਂਕਿ ਸਾਹ ਤਾਂ ਅਸੀਂ ਜੇ ਕਹੀਏ ਆਕਸੀਜਨ ਸਾਡੇ ਬੈੱਡਰੂਮ 'ਚ ਵੀ ਹੈ ਤੇ ਬਾਹਰ ਵੀ ਹੈ, ਤਾਂ ਸਾਨੂੰ ਲੈਣੀ ਪੈਣੀ ਹੈ, ਕਿਉਂਕਿ ਸਾਡਾ ਜੀਵਨ ਹੀ ਜਿਹੜਾ ਹੈ ਪ੍ਰਾਣ ਵਾਯੂ ਹੈ, ਉਹ ਤਾਂ ਸਾਨੂੰ ਹਰ ਜਗ੍ਹਾ ਹੀ ਲੈਣੀ ਪੈਣੀ।
ਹੂੰ ਹੂੰ ਜੀ ਜੀ ਜੀ। ਹੂੰ ਜੀ।
ਤੇ ਜੇ ਹਰ ਜਗ੍ਹਾ ਲੈਣੀ ਪੈਣੀ, ਥੋੜਾ ਕਿ ਸਿਸਟਮ ਪੱਧਤੀ ਬਦਲ ਦੇਣੀ ਹੈ, ਜਿਹਨੂੰ ਕਹਿ ਲਈ ਕਿ ਸਿਸਟਮ ਕਹਿ ਲਓ ਜਾਂ ਜੋ ਮਰਜ਼ੀ ਕਹਿ ਲਓ।
ਹੂੰ
ਹੁਣ ਆਪਾਂ ਬੈਠੇ ਹਾਂ, ਨਹੀਂ ਨੀਂਦ ਆ ਰਹੀ, ਥਾਇਰਾਇਡ ਹੈ, ਤੰਗ ਕਰ ਰਿਹਾ ਹੈ,
ਜੀ ਜੀ
ਇੱਦਾਂ ਕੁਝ ਸਮੇਂ ਕਰਦੇ ਰਹੋ, ਵੱਡੀ ਤੋਂ ਵੱਡੀ ਬਿਮਾਰੀ ਨੂੰ ਇਹ ਠੀਕ ਹੁੰਦੇ ਦੇਖਿਆ।
ਜੀ ਜੀ। ਕੁਝ ਕੁਝ ਆਸਣ ਅਜਿਹੇ ਨੇ ਜਿਹੜੇ ਤੁਸੀਂ ਤੁਰਦੇ ਫਿਰਦੇ ਵੀ ਕਰ ਸਕਦੇ ਹੋ। ਤੁਸੀਂ ਪਹਿਲੇ ਨੰਬਰ ਤੇ ਉਦਾਹਰਨ ਦਿੱਤੀ ਸੀ ਵੀ ਉਹ ਜਿਹੜੀਆਂ ਗ੍ਰਹਿਣੀਆਂ ਨੇ, ਜਿਹੜੀਆਂ ਰਸੋਈ 'ਚ ਨੇ, ਖਾਣਾ ਪਕਾ ਰਹੀਆਂ, ਇਹ ਇਹ ਸ਼ੈਲਫ ਤੋਂ ਘੁੰਮੀਆਂ, ਇੱਥੇ ਪਹੁੰਚੀਆਂ, ਇੱਧਰ ਆ ਗਈਆਂ, ਸੋ ਉਹਦੇ ਨਾਲ ਉਹਦੇ ਨਾਲ ਵੀ ਜਿਹੜਾ ਜਿਹੜਾ ਨਾ ਤੁਰਦੇ ਫਿਰਦੇ ਵੀ ਜੇ ਕੋਈ ਐਸੀ ਜਾਂ ਇੱਦਾਂ ਦਾ ਕੋਈ ਆਸਣ ਬੜੇ ਸੁਖਾਲੇ ਜੇ।
ਤੁਰਦੇ ਜਿੱਦਾਂ ਰਸੋਈ 'ਚ ਖੜੇ ਆ, ਰਸੋਈ 'ਚ ਇੱਕ ਕਿਸਮ ਦਾ ਇੱਧਰ ਉੱਧਰ ਹਿੱਲਣਾ ਕਹਿ ਲਓ ਜਾਂ ਤੁਰਦਾ ਫਿਰਦਾ ਕਹਿ ਲਓ, ਜੋ ਮਰਜ਼ੀ ਹੈ।
ਜੀ ਜੀ ਜੀ।
ਆਪਾਂ ਖੜੇ ਖੜੇ ਜਿੱਦਾਂ ਹੁਣ ਤਾੜ ਆਸਣ ਦਾ ਕੁਝ ਹਿੱਸਾ ਹੈ ਜਾਂ ਬਾਂਹ ਨੂੰ ਵੀ ਜਿੱਦਾਂ ਹੈ ਥੋੜਾ ਸਕੰਦ ਆਸਨ ਹੈ, ਜਿਹਨੂੰ ਕਹਿੰਦੇ ਸਕੰਦ ਆਸਨ ਕਰਕੇ ਦਿਖਾ ਸਕਦੇ, ਜਿਹੜਾ ਮੋਢੇ ਘੁਮਾਉਣਾ ਜਾਂ ਬਾਜੂ ਘੁਮਾਉਣਾ, ਉਹ ਇਹਨੂੰ ਤੁਸੀਂ ਖੜੇ ਵੀ ਕਰ ਸਕਦੇ ਹੋ, ਬੈਠੇ ਕਰ ਸਕਦੇ ਹੋ।
ਹੂੰ ਜੀ ਜੀ ਜੀ
ਇਹਦੀ ਕੋਈ ਨਾ ਤਾਂ ਇਸ ਨੂੰ ਖਾਸ ਨਿਯਮ ਹੈ ਕਿ ਖਾਲੀ ਪੇਟ ਕਰਨਾ ਹੈ ਜਾਂ ਭਰੇ ਪੇਟ ਕਰਨਾ, ਇਹਨੂੰ ਤੁਸੀਂ ਕਿਸੇ ਵੇਲੇ ਤਕਰੀਬਨ ਕਰ ਸਕਦੇ ਹੋ।
ਜੀ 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 ਜੀ। ਸ਼ਿਵਿੰਦਰ ਕੁਮਾਰ ਜੀ, ਤੁਸੀਂ ਥੋੜੇ ਸਮੇਂ ਦੇ ਵਿੱਚ ਨਾ ਬਹੁਤ ਜਿਹੜੀ ਹੈ ਵਡਮੁੱਲੀ ਜਾਣਕਾਰੀ ਦਿੱਤੀ ਸਾਨੂੰ ਇਸ ਵਾਰੀ ਦਾ ਜਿਹੜਾ ਨਾ ਅੰਤਰਰਾਸ਼ਟਰੀ ਯੋਗਾ ਦਿਵਸ ਦਾ, ਕਿਉਂਕਿ ਹਰ ਦਿਨ ਮਨਾਉਣ ਦੇ ਪਿੱਛੇ ਅਗਲੇ ਸਾਲ ਵਾਸਤੇ ਇੱਕ ਥੀਮ ਜ਼ਰੂਰ ਹੁੰਦਾ, ਇੱਕ ਉਦੇਸ਼ ਹੁੰਦਾ, ਉਹ ਹੈ ਜੀ ਵੀ ਆਪਣੇ ਲਈ ਯੋਗਾ ਤੇ ਸਮਾਜ ਲਈ, Yoga for self and society.
ਜੀ ਜੀ ਜੀ
ਆਪਣੇ ਆਪ ਨੂੰ ਤਾਂ ਅਸੀਂ ਨਿਰੋਗ ਕਰਨਾ ਹੀ ਹੈ, ਅਸੀਂ ਆਪਣੇ ਸਮਾਜ ਨੂੰ ਵੀ ਇਹਦੇ ਬਾਰੇ ਬਿਹਤਰੀ ਨਾਲ ਸੋਚਣਾ ਹੈ। ਤੁਸੀਂ ਸਟੂਡੀਓ ਵਿੱਚ ਆਏ, ਤੁਸੀਂ ਵਡਮੁੱਲੀ ਜਾਣਕਾਰੀ ਦਿੱਤੀ।
ਜੀ।
ਧਰਮਿੰਦਰ ਕੁਮਾਰ ਜੀ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ ਜੀ ਅਸੀਂ, ਸ਼ੁਕਰੀਆ। ਬਹੁਤ ਖੁਲਾਸੇ ਦੇ ਨਾਲ ਤੁਸੀਂ ਯੋਗ ਆਸਣ ਤੇ ਇਹਨਾਂ ਪੱਧਤੀਆਂ ਬਾਰੇ ਜਾਣਕਾਰੀ ਦਿੱਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।